ਕੌਮਾਂਤਰੀ ਸਿਆਸਤ ਵੱਲ ਝਾਤ ਪਾਈਏ ਤਾਂ ਇਸ ਵੇਲੇ ਵੱਡੇ ਪੱਧਰ ਉੱਤੇ ਨਵਾਂ ਵਾਪਰਦਾ ਵਿਖਾਈ ਦੇ ਰਿਹਾ, ਖਾਸ ਕਰਕੇ ਅਮਰੀਕਾ ਦੀਆਂ ਜਿਹੜੀਆਂ ਕੌਮਾਂਤਰੀ ਨੀਤੀਆਂ ਨੇ ਉਹਦੇ ਉੱਤੇ ਦੁਨੀਆ ਦੇ ਦੇਸ਼ਾਂ ਦੀ ਵੱਡੇ ਪੱਧਰ ਉੱਤੇ ਨਜ਼ਰ ਟਿਕੀ ਹੋਈ ਹੈ। ਇਸ ਵਰਤਾਰੇ ਦੇ ਇੱਕ ਅਧਿਆਏ ਦੇ ਵਿੱਚ ਜ਼ੈਲੈਂਸਕੀ ਨੂੰ ਤੱਤੀਆਂ ਠੰਡੀਆਂ ਸੁਣਨ ਨੂੰ ਮਿਲੀਆਂ ਨੇ ਤੇ ਕੰਟਰੀ ਦਾ ਤੇ ਕੁਝ ਹੋਰ ਦੇਸ਼ ਯੂਕਰੇਨ ਦੇ ਹੱਕ ਦੇ ਵਿੱਚ ਵੀ ਆਉਂਦੇ ਵਿਖਾਈ ਦੇ ਰਹੇ ਨੇ। ਖੈਰ, ਭਾਰਤ ਅਜਿਹੇ ਨਵੇਂ ਉਸਰ ਰਹੇ ਕੌਮਾਂਤਰੀ ਮਾਹੌਲ ਦੇ ਵਿੱਚ ਕਿੱਥੇ ਖੜੇਗਾ ਜਾਂ ਖੜਦਾ ਵਿਖਾਈ ਦੇਗਾ? ਖੈਰ, ਦੂਜੇ ਬੰਨੇ ਅਮਰੀਕਾ ਤੋਂ ਵੱਡੀ ਪੱਧਰ ਉੱਤੇ ਜਹਾਜ਼ ਭਰ ਕੇ ਦੁਨੀਆ ਨੂੰ ਤੁਰੇ ਨੇ, ਜਿਹਦੇ ਵਿੱਚ ਭਾਰਤ ਦੇ ਵਿੱਚ ਵੀ ਪਹੁੰਚੇ ਨੇ। ਭਾਰਤ ਦੇ ਵਿੱਚ ਪ੍ਰਵਾਸੀ ਜਿਹੜਾ ਪ੍ਰਵਾਸ ਦਾ ਮੋੜ ਕੋਈ ਆਏਗਾ ਜਾਂ ਦੁਬਾਰਾ ਇੱਕ ਵਾਰ ਰੁਕ ਕੇ ਫਿਰ ਆਪਣੇ ਪਹਿਲੇ ਰੁਝਾਨ ਉੱਤੇ ਹੀ ਤੁਰੇਗਾ? ਖੈਰ, ਅਜਿਹੇ ਸਾਰੇ ਮਾਮਲੇ ਇਸ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਵੱਡੇ ਲੇਖਕ ਪ੍ਰੋਫੈਸਰ ਡਾਕਟਰ ਜਗਰੂਪ ਸਿੰਘ ਸੇਖੋਂ ਸਾਹਿਬ। ਸੋ ਸੇਖੋਂ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਸ਼ੁਕਰੀਆ ਜੀ।
ਡਾਕਟਰ ਸਾਹਿਬ, ਅਮਰੀਕਾ ਤੇ ਰੂਸ ਬਹੁਤ ਦੂਰ ਸਨ ਕੌਮਾਂਤਰੀ ਸਿਆਸਤ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਕੁਝ ਨੇੜੇ ਆਉਂਦੇ ਵਿਖਾਈ ਦੇ ਰਹੇ ਨੇ। ਜ਼ੈਲੈਂਸਕੀ ਨੂੰ ਇਹ ਕਹਿ ਲਈਏ ਅਜਿਹੇ ਸਾਰੇ ਮਾਹੌਲ ਨੂੰ ਆਪਾਂ ਦੇਖਦੇ ਹਾਂ ਕਿ ਜਿਹੜਾ ਕੌਮਾਂਤਰੀ ਯੁੱਗ ਕੀ ਨਵੀਂ ਕੋਈ ਕਰਵਟ ਲੈ ਰਿਹਾ? ਜੀ ਡਾਕਟਰ ਸਾਹਿਬ।
ਸਾਨੂੰ ਇਹ ਸਾਰੇ ਸਵਾਲ ਨੂੰ ਸਮਝਣ ਵਾਸਤੇ ਜਾਂ ਐਕਸਪਲੇਨ ਕਰਨ ਵਾਸਤੇ ਥੋੜਾ ਇਤਿਹਾਸ ਦੇ ਵਿੱਚ ਜਾਣਾ ਪਊਗਾ ਕਿ ਇਤਿਹਾਸ ਦੇ ਵਿੱਚ ਕਿਸ ਕਿਸਮ ਦਾ ਨਿਜ਼ਾਮ ਹੁੰਦਾ ਸੀ, ਕਿਸ ਕਿਸਮ ਦੇ ਰਾਜ ਹੁੰਦੇ ਸੀ, ਕਿਸ ਕਿਸਮ ਦੀਆਂ ਉਹਨਾਂ ਦੇ ਸੰਬੰਧ ਹੁੰਦੇ ਸੀਗੇ।
ਜੀ।
ਉਹਦੇ ਤੋਂ ਬਹੁਤ ਤੁਸੀਂ ਦੇਖੋ ਕਿ ਲਗਾਤਾਰ ਨੀਤੀਆਂ ਬਦਲਦੀਆਂ ਰਹਿੰਦੀਆਂ ਸੀਗੀਆਂ ਔਰ ਜਿਹੜੇ ਰਾਜ ਹੁੰਦੇ ਸੀ ਉਹਨਾਂ ਦੀਆਂ ਜਿਹੜੀਆਂ ਖਾਸ ਕਰਕੇ ਜਿਹੜੀਆਂ ਸਰਹੱਦਾਂ ਹੀ ਲਗਾਤਾਰ ਬਦਲਦੀਆਂ ਰਹੀਆਂ ਔਰ ਉੱਠ ਬਹੁਤ ਰਹੀ, ਮਤਲਬ ਮਰਡਰ, ਜਿਹੜਾ ਰਿਵੋਲਟ ਹੈ, ਰੈਵੋਲੂਸ਼ਨ, ਇਹ ਸਾਰਾ ਸਿਸਟਮ ਜਿਹਨੂੰ ਕਹਿੰਦੇ ਆ ਕਿ ਕੋਈ ਇੱਕ ਸਟੇਬਲ ਸਿਸਟਮ ਉਸ ਸਮੇਂ ਨਹੀਂ ਸੀਗਾ।
ਹੂੰ
ਫਸਟ ਵਰਲਡ ਵਾਰ ਦੇ ਵਿੱਚ ਅਲਟੀਮੇਟਲੀ ਪਹਿਲੀ ਜਿਹੜੀ ਜੰਗ ਨਿਕਲੀ, ਦੁਨੀਆ ਦੀ ਜੰਗ ਨਿਕਲੀ ਸੀਗੀ, ਉਹ ਤੋਂ ਬਾਅਦ ਕੋਸ਼ਿਸ਼ ਕੀਤੀ ਵੀ ਇਹ ਜੰਗ ਬਹੁਤ ਖਤਰਨਾਕ ਹੋ ਗਈ ਆ, ਕੋਈ ਨਾ ਕੋਈ ਹੋਰ ਵਰਤਾਰਾ ਲੱਭਿਆ ਜਾਵੇ।
ਹੂੰ ਜੀ।
ਫਿਰ ਲੀਗ ਆਫ ਨੇਸ਼ਨ ਆਈ ਔਰ ਤੁਹਾਨੂੰ ਯਾਦ ਹੋਊਗਾ ਕਿ ਜਿਹੜਾ ਲੀਗ ਆਫ ਨੇਸ਼ਨ ਬਣੀ ਸੀ 1919 ਦੇ ਵਿੱਚ, ਉਹ ਵੁਡਰੋ ਵਿਲਸਨ ਸੀ ਇੱਕ ਅਮਰੀਕਨ ਪ੍ਰੈਜ਼ੀਡੈਂਟ ਵਾਰ ਦੇ ਵਿੱਚ, ਉਹਦੇ ਜਿਹੜੇ 14 ਪੁਆਇੰਟ ਸੀ ਉਹਦੇ ਉੱਤੇ ਬਣੀ ਸੀ, ਭਾਵੇਂ ਕਿ ਅਮਰੀਕਾ ਉਸ ਸਮੇਂ ਜਿਹੜੀ ਜੰਗ ਸੀ ਇਹਦਾ ਹਿੱਸੇਦਾਰ ਨਹੀਂ ਸੀਗਾ।
ਹੂੰ ਜੀ।
ਅਸਲ 'ਚ ਸਾਰੀਆਂ ਜਿਹੜੀਆਂ ਮੋਟੇ ਤੌਰ ਤੇ ਰਾਜਨੀਤੀ, ਲੜਾਈ, ਦਬਦਬਾ ਪਹਿਲਾਂ ਯੂਰਪ ਦੇ ਵਿੱਚ ਹੁੰਦਾ ਸੀਗਾ, ਅਮਰੀਕਾ ਤਾਂ ਬਹੁਤ ਡਿਸਟੈਂਸ ਸੀਗਾ।
ਹੂੰ
ਤੇ ਵੁਡਰੋ ਵਿਲਸਨ ਨੇ ਇਸ ਕਰਕੇ ਸੈਨੇਟ ਨੇ ਮਨਾ ਕਰ ਦਿੱਤਾ ਵੀ ਸਾਨੂੰ ਲੋੜ ਹੀ ਨਹੀਂ ਆ, ਕਿਉਂਕਿ ਉਸ ਸਮੇਂ ਨਾ ਤਾਂ ਹਵਾਈ ਸਫ਼ਰ ਹੈਗਾ ਸੀ ਇੰਨਾ ਜ਼ਿਆਦਾ ਹੈ ਹੀ ਨਹੀਂ ਸੀਗਾ, ਨਾ ਉਸ ਸਮੇਂ ਨਿਊਕਲੀਅਰ ਵੈਪਨ ਇੰਨੇ ਜ਼ਿਆਦਾ ਸੀ, ਨਾ ਕੋਈ ਡਰ ਸੀਗਾ, ਲੋੜਾਂ ਥੋੜੀਆਂ ਸੀ, ਆਬਾਦੀ ਥੋੜੀ ਸੀ, ਉਹ ਕੰਮ ਚੱਲਦਾ ਰਿਹਾ। ਉਸ ਸਮੇਂ ਤੁਸੀਂ ਦੇਖੋ ਕਿ ਜਦੋਂ ਪਹਿਲੀ ਵਰਲਡ ਵਾਰ ਤੋਂ ਬਾਅਦ ਸੈਕੰਡ ਵਰਲਡ ਵਾਰ, ਜਿਹਨੂੰ ਇੰਟਰ ਵਾਰ ਪੀਰੀਅਡ ਕਹਿੰਦੇ ਆ, ਕਿਸ ਤਰੀਕੇ ਦੇ ਨਾਲ ਜਰਮਨ ਦੇ ਉੱਤੇ ਜਿਹੜੀਆਂ ਪਾਬੰਦੀਆਂ ਲਾਈਆਂ ਸੀ, ਯੂਰਪ ਨੇ ਖਾਸ ਕਰਕੇ ਜਿਹੜਾ ਇਹਦੇ ਵਿੱਚ ਭਾਈਵਾਲ ਵੱਡਾ ਸੀ, ਜਿਹਨੂੰ ਲੀਡ ਕਰ ਰਿਹਾ ਸੀ, ਇੰਗਲੈਂਡ ਕਰ ਰਿਹਾ ਸੀਗਾ। ਜਦੋਂ ਫਿਰ ਰਾਈਜ਼ ਹੋਇਆ, ਹਿਟਲਰ ਦਾ ਹੋਇਆ, ਮੁਸੋਲਿਨੀ ਦਾ ਹੋਇਆ, ਉਹਦੇ ਵਿੱਚੋਂ ਫਿਰ ਜਿਹੜਾ ਇੱਕ ਹੋਰ ਉਹਨਾਂ ਦਾ ਤੀਸਰਾ ਸੀ ਜਿਹੜਾ ਇਟਲੀ ਦੇ ਵਿੱਚ, ਜਰਮਨ ਦੇ ਵਿੱਚ, ਤੇ ਉਹ ਜਿਹੜਾ ਸੀ ਉਹਨਾਂ ਦਾ ਰਾਈਜ਼ ਹੋਇਆ। ਰਾਈਜ਼ ਹੋ ਕੇ ਉਹਨਾਂ ਨੇ ਉਹਦੀ ਧੱਜੀਆਂ ਉਡਾਤੀਆਂ ਔਰ ਇੰਨੀਆਂ ਧੱਜੀਆਂ ਉਡਾਈਆਂ ਕਿ ਮੁੜ ਕੇ ਜਿਹੜਾ ਸੀਗਾ ਸੈਕੰਡ ਵਰਲਡ ਵਾਰ ਹੋ ਗਈ। ਪਰ ਉਸ ਸਮੇਂ ਜਿਹੜਾ ਇਹ ਹੁੰਦਾ ਸੀ ਕਿ ਇੰਨੇ ਜ਼ਿਆਦਾ ਦੇਸ਼ ਨਹੀਂ ਸੀ ਹੁੰਦੇ। ਆਪਾਂ ਆਮ ਤੌਰ ਤੇ ਸੁਣਿਆ ਕਿ ਅੰਗਰੇਜ਼ਾਂ ਦਾ ਸੂਰਜ ਛਿਪਦਾ ਹੀ ਨਹੀਂ ਸੀਗਾ, ਲੈਟਿਨ ਅਮਰੀਕਾ ਸੀਗਾ, ਅਫਰੀਕਾ ਸੀਗਾ, ਏਸ਼ੀਆ ਸਾਰਾ ਉਹ ਸੀਗਾ। ਦੂਸਰੀ ਵੱਡੀ ਜੰਗ ਹੋਈ, ਉਹਦੇ 'ਚ ਬਹੁਤ ਸਾਰੀ ਤਬਾਹੀ ਹੋਈ। ਉਹਦੇ ਵਿੱਚ ਦੇਖੋ ਤੁਸੀਂ ਏਅਰ ਫੋਰਸ ਵੀ ਹੋ ਗਈ, ਉਹਦੇ ਵਿੱਚੋਂ ਹਥਿਆਰ ਵੀ ਬਹੁਤ ਜ਼ਿਆਦਾ ਆ ਗਏ। ਔਰ ਇੱਕ ਅੰਦਾਜ਼ੇ ਮੁਤਾਬਕ ਜਿੰਨੇ ਦੂਸਰੀ ਵਰਲਡ ਵਾਰ ਦੇ ਵਿੱਚ ਲੋਕ ਮਰੇ ਆ ਜਾਂ ਤਬਾਹੀ ਮਰੀ ਹੋਈ ਆ, ਦੁਨੀਆ ਦੇ ਇਤਿਹਾਸ ਦੇ ਵਿੱਚ ਜਦੋਂ ਵੀ ਮਨੁੱਖ ਦੀ ਉਤਪਤੀ ਹੋਈ ਆ, ਜਿੰਨੀਆਂ ਵੀ ਲੜਾਈਆਂ ਹੋਈਆਂ ਉਹਦੇ ਨਾਲੋਂ ਕਈ ਗੁਣਾ ਜ਼ਿਆਦਾ ਸੀ। ਫਿਰ ਪੈ ਗਿਆ ਕਿ ਤੁਹਾਡਾ ਨਿਊਕਲੀਅਰ ਵੈਪਨ ਆ ਗਏ, ਉਹਦੇ ਵਿੱਚੋਂ ਲੜਾਈਆਂ ਬਹੁਤ ਘਾਤਕ ਹੋ ਗਈਆਂ ਤੇ ਕੋਈ ਨਿਜ਼ਾਮ ਬਣਾਇਆ ਜਾਵੇ। ਇਹਦੇ ਨਾਲ ਨਾਲ ਤੀਸਰੀ ਦੁਨੀਆ ਦੇ ਦੇਸ਼, ਜਿਹਨੂੰ ਆਪਾਂ ਤੀਸਰੀ ਦੁਨੀਆ ਕਹਿੰਦੇ ਆ, ਇੰਗਲੈਂਡ ਕਮਜ਼ੋਰ ਹੋ ਗਿਆ, ਰਾਜਸ਼ਾਹੀ ਜਿਹੜੀ ਹੈਗੀ ਹੌਲੀ ਹੌਲੀ ਢਿੱਲੀ ਪੈ ਗਈ, ਉਹਨੂੰ ਆਪਣਾ ਖਤਰਾ ਪੈ ਗਿਆ, ਕਿਉਂਕਿ ਦੂਸਰੇ ਪਾਸੇ ਰੂਸ ਨੇ ਬਹੁਤ ਤਰੱਕੀ ਕਰ ਲਈ, ਸੋਵੀਅਤ ਯੂਨੀਅਨ ਨੇ, ਔਰ ਸੋਵੀਅਤ ਯੂਨੀਅਨ ਨੇ ਹੌਲੀ ਹੌਲੀ ਈਸਟ ਯੂਰਪੀਅਨ ਤੱਕ ਕੰਟਰੀ ਤੱਕ ਪਹੁੰਚ ਗਿਆ, ਜਿੰਨੇ 8-9 ਕੰਟਰੀ, ਯੂਗੋਸਲਾਵੀਆ, ਪੋਲੈਂਡ ਸੀ, ਫਿਰ ਉਹਦੇ ਵਿੱਚੋਂ ਤੁਹਾਡਾ ਚੈਕੋਸਲੋਵਾਕੀਆ ਸੀਗਾ, ਫਿਰ ਯੂਗੋਸਲਾਵੀਆ ਸੀਗਾ। ਇਸ ਤਰੀਕੇ ਦੇ ਨਾਲ ਹਾਂ ਈਸਟ ਜਰਮਨ ਜਿਹੜਾ ਸੀ ਉੱਥੋਂ ਤੱਕ ਰੂਸ ਪਹੁੰਚ ਗਿਆ ਜਾਂ ਕਮਿਊਨਿਸਟ ਰਜੀਮ ਪਹੁੰਚ ਗਏ। ਉਹ ਫਿਰ ਮੁੜ ਕੇ ਵਾਪਸ ਆ ਗਿਆ।
ਹੂੰ ਜੀ।
ਵਾਪਸ ਆ ਗਿਆ ਤੇ ਨਵੇਂ ਦੇਸ਼ ਬਹੁਤ ਸਾਰੇ ਆਜ਼ਾਦ ਹੋ ਗਏ, ਜਿਹਦੇ ਵਿੱਚ ਹਿੰਦੁਸਤਾਨ ਦੇਖੋ ਇੱਕ ਦੇਸ਼ ਸੀਗਾ, ਉਹਦੇ ਤਿੰਨ ਦੇਸ਼ ਬਣ ਗਏ। ਫਿਰ ਉਹ ਹਿੰਦੁਸਤਾਨ ਪਾਕਿਸਤਾਨ ਬਣਿਆ, ਫਿਰ ਬੰਗਲਾਦੇਸ਼ ਬਣ ਗਿਆ। ਇਸੇ ਤਰੀਕੇ ਨਾਲ ਅਫਰੀਕਾ ਦੇ ਵਿੱਚ। ਪਰ ਹੋਇਆ ਕੀ ਕਿ ਉਸ ਤੋਂ ਬਾਅਦ ਜਿਹੜਾ ਸੀ ਨਾ ਬਾਉਂਡਰੀਜ਼ ਬਹੁਤ ਫਰਮ ਹੋ ਗਈਆਂ, ਕਿ ਜਿਹੜੇ ਤੁਹਾਡੀਆਂ ਰਾਜਾਂ ਦੀਆਂ ਜਿਹੜੀਆਂ ਬਾਉਂਡਰੀ ਸੀ, ਸੀਮਾ ਸੀ, ਉਹ ਬਹੁਤ ਜ਼ਿਆਦੀਆਂ ਜਿਹੜੀਆਂ ਉਹ ਸਖਤ ਹੋ ਗਈਆਂ, ਬਹੁਤ ਜ਼ਿਆਦੀਆਂ ਸਿਕਿਉਰ ਹੋ ਗਈਆਂ। ਸਿਰਫ ਇੱਕ ਵਾਰੀ ਅਸੀਂ ਦੇਖਿਆ ਕਿ ਜਦੋਂ ਇਰਾਕ ਨੇ ਜਿਹੜਾ ਹੈਗਾ ਸੀ ਕੁਵੈਤ ਨੂੰ ਮਿਲਾਇਆ 90-91 ਦੇ ਵਿੱਚ, ਤਾਂ ਕਿਸ ਤਰੀਕੇ ਦੇ ਨਾਲ ਥੋੜੇ ਸਮੇਂ ਬਾਅਦ ਉਹਨੂੰ ਵਾਪਸ ਆਉਣਾ ਪਿਆ, ਤੇ ਉਹ ਜਿਹੜਾ ਇਰਾਕ ਦਾ ਜਿਹੜਾ ਬਾਦਸ਼ਾਹ ਸੀਗਾ, ਜਾਂ ਜਿਹਨੂੰ ਆਪਾਂ ਕਹਿੰਦੇ ਸਦਾਮ ਹੁਸੈਨ ਸੀਗਾ, ਉਹ ਵੀ ਕਿਸ ਤਰੀਕੇ ਦੇ ਨਾਲ ਉਹਦਾ ਖਾਤਮਾ ਹੋਇਆ। ਇਹ ਸਾਰੀਆਂ ਗੱਲਾਂ ਸੀਗੀਆਂ। ਇਹ ਜਦੋਂ ਦੋ ਬਾਈਪੋਲਰ ਵਰਲਡ ਕਾਇਮ ਹੋ ਗਈ, ਇੱਕ ਪਾਸੇ ਰੂਸ ਹੋ ਗਿਆ, ਇੱਕ ਪਾਸੇ ਇਹ ਹੋ ਗਿਆ, ਬੈਲੈਂਸ ਜਿਹਾ ਬਣ ਗਿਆ, ਦੋ ਧਿਰਾਂ ਬਣ ਗਈਆਂ, ਮਿਲਟਰੀ ਧਿਰਾਂ ਵੀ ਬਣ ਗਈਆਂ, ਆਰਥਿਕ ਧਿਰਾਂ ਵੀ ਬਣ ਗਈਆਂ। ਉਹਨਾਂ ਨੇ ਨਾਟੋ ਬਣਾ ਲਈ, ਇਹਨਾਂ ਨੇ ਵਾਰਸਾ ਪੈਕਟ ਬਣਾ ਲਈ ਕਮਿਊਨਿਸਟਾਂ ਨੇ, ਉਹਨਾਂ ਨੇ ਯੂਰਪੀਅਨ ਯੂਨੀਅਨ ਬਣਾ ਲਈ, ਇਹਨਾਂ ਨੇ ਆਪਣੀ ਜਿਹੜੀ ਸੀਗੀ ECC ਜਿਹੜੀ ਸੀਗੀ, ਇਹ ਇਕਨੋਮਿਕ ਕੌਮਕੌਨ ਸੀ ਉਹਦਾ ਨਾਂ ਸੀ, ਉਹ ਸ਼ਾਇਦ ਉਹ ਬਣਾ ਲਈ। ਤਾਂ ਇਹ ਬਣਦਾ ਰਿਹਾ। 91 ਤੋਂ ਬਾਅਦ ਜਦੋਂ ਰੂਸ ਡਿੱਗਦਾ ਵਾ, ਉਦੋਂ ਫਿਰ ਇਹ ਇੱਕ ਧਿਰੀ ਤਾਕਤ ਜਿਹੜੀ ਉਹ ਤਕੜੀ ਹੁੰਦੀ ਆ। ਔਰ ਉਸ ਸਮੇਂ ਜਿਹੜੀ ਉਹ ਵਿਚਾਰਧਾਰਾ ਸੀ, ਜਿਹਨੂੰ ਆਪਾਂ ਸੋਸ਼ਲਿਜ਼ਮ ਕਹਿ ਦਿੰਦੇ ਸਾਂ, ਕਮਿਊਨਿਜ਼ਮ ਕਹਿ ਦਿੰਦੇ ਸਾਂ, ਜਾਂ ਜਿਹਨੂੰ ਲੈਫਟ ਦੀ ਵਿਚਾਰਧਾਰਾ ਸੀ, ਜਿਹਦੇ ਵਿੱਚ ਸਾਰਿਆਂ ਨੂੰ ਕਹਿੰਦੇ ਸੀ ਜਿਹੜੇ ਰਿਸੋਰਸਸ ਹੈਗਾ ਸਾਰਿਆਂ ਦੇ ਉੱਤੇ ਹੱਥ ਹੈਗਾ, ਰੂਸ ਦੇ ਟੁੱਟਣ ਕਰਕੇ ਉਹ ਕਾਫੀ ਹੱਦ ਤੱਕ ਜਿਹੜੇ ਯੂਰਪੀਅਨ ਕੰਟਰੀ ਦੇ ਵਿੱਚ ਆ ਉਸ ਵਿਚਾਰਧਾਰਾ ਨੂੰ ਬਹੁਤ ਵੱਡੀ ਸੱਟ ਲੱਗੀ। ਫਿਰ ਅਮਰੀਕਾ ਦੀ ਦਾਦਾਗਿਰੀ ਸ਼ੁਰੂ ਹੋ ਗਈ।
ਪਰ ਉਹ ਦਾਦਾਗਿਰੀ ਬਹੁਤਾ ਲੰਮਾ ਸਮਾਂ ਨਹੀਂ ਰਹੀ। ਜਰਮਨ ਉੱਠ ਖਲੋਤਾ, ਚੀਨ ਉੱਠ ਖਲੋਤਾ, ਰੂਸ ਉੱਠ ਖਲੋਤਾ, ਹਿੰਦੁਸਤਾਨ ਵੀ ਹੌਲੀ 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 ਉਹਦੇ ਵਿੱਚੋਂ ਉੱਭਰਨਾ ਸ਼ੁਰੂ ਹੋ ਗਿਆ 90-91 ਦੇ ਕ੍ਰਾਈਸਿਸ ਤੋਂ ਬਾਅਦ। ਤਾਂ ਮੈਂ ਗੱਲ ਛੋਟੀ ਕਰਦਾ ਹੋਇਆ, ਹੁਣ ਅਸੀਂ ਉਸ ਮਹਾਜ ਤੇ ਪਹੁੰਚ ਗਏ ਹਾਂ ਕਿ ਜਿੱਥੇ ਕੋਈ ਤੰਤਰ ਕੰਟਰੋਲ ਹੀ ਨਹੀਂ ਕਰ ਰਿਹਾ, ਔਰ ਖਾਸ ਕਰਕੇ ਜਿਹੜੀਆਂ ਵੱਡੀਆਂ ਤਾਕਤਾਂ ਦੀ ਜ਼ਿੰਮੇਵਾਰੀ ਹੁੰਦੀ ਆ, ਔਰ ਜਿਸ ਖਾਸ ਕਰਕੇ ਅਮਰੀਕਾ ਹੈ ਜਿਹੜਾ ਆਪਣੇ ਆਪ ਨੂੰ ਸਭ ਤੋਂ ਵੱਡਾ ਦੇਸ਼ ਇਸ ਕਰਕੇ ਗਿਣਦਾ ਕਿ ਉਹਦੀ ਕਰੰਸੀ ਚੱਲਦੀ ਆ, ਹੈਂ, ਮਿੱਤਰਾਂ ਦਾ ਨਾਂ ਚੱਲਦਾ, ਜਿੱਥੇ ਮਰਜ਼ੀ ਚੱਲੋ ਤੁਸੀਂ ਉਹਦੇ ਵਿੱਚ ਉਹਦੀ ਕਰੰਸੀ ਚੱਲੂਗੀ, ਉਹਦੇ ਹਥਿਆਰ ਚੱਲਦੇ ਆ, ਹੈਂ, ਉਹਦਾ ਵਪਾਰ ਚੱਲਦਾ ਵਾ, ਉਹਦਾ ਦਬਦਬਾ ਚੱਲਦਾ ਹੈ, ਜਿੰਨੀਆਂ ਇੰਟਰਨੈਸ਼ਨਲ ਮੋਨਿਟਰੀ ਆਰਗੇਨਾਈਜੇਸ਼ਨਸ ਹੈਗੀਆਂ ਉਹਦੇ ਸਾਰੇ ਦੇ ਉੱਤੇ ਕਬਜ਼ਾ ਵਾ। ਹੁਣ ਉੱਥੇ ਇੱਕ ਉਹ ਵਿਅਕਤੀ ਚੁਣਿਆ ਗਿਆ ਹੈ ਜਿਹੜੇ ਇਹਦੀ ਚੀਜ਼ਾਂ ਦੀ ਪਰਵਾਹ ਹੀ ਨਹੀਂ ਕਰਦਾ, ਜਿਹਦੇ 'ਚ ਕੂਟਨੀਤੀ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈਗੀ, ਉਹ ਤਾਂ ਕੁੱਟਣ ਵਾਲਾ ਕੰਮ ਕਰਦਾ, ਬੇਇੱਜ਼ਤੀ ਕਰਦਾ, ਗਲਤ ਕਰਦਾ। ਮੈਨੂੰ ਨਹੀਂ ਲੱਗਦਾ ਆਪਣੇ ਪ੍ਰਧਾਨ ਮੰਤਰੀ ਜੀ ਗਏ ਹੈ ਤੇ ਉਹਨਾਂ ਨੂੰ ਉਸੇ ਸਲੀਕੇ ਨਾਲ ਪੇਸ਼ ਆਏ ਹੋਣਗੇ ਜਿਸ ਸਲੀਕੇ ਨਾਲ ਕਿ ਸਮੇਂ ਦੇ ਓਬਾਮਾ ਸਾਹਿਬ ਆਉਂਦੇ ਸੀਗੇ ਜਾਂ ਬਾਈਡਨ ਸਾਹਿਬ ਆਉਂਦੇ ਸੀਗੇ। ਪਰ ਇਹ ਤਾਂ ਹੁਣ ਜ਼ੈਲੈਂਸਕੀ ਦੇ ਆਉਣ ਦੇ ਨਾਲ ਇਹ ਤਾਂ ਪੁਲਿਸਮੈਨ ਆਫ ਜਿਹੜਾ ਵਰਲਡ ਦੀ ਗੱਲ ਕਰਦੀ ਨਾ, ਉਹਦੇ ਆਪਣੇ ਇੰਟਰਸਟ ਵਾ। ਬਹੁਤ ਸਾਰੀਆਂ ਗੱਲਾਂ ਵਿੱਚੋਂ ਨਿਕਲ ਕੇ ਆਉਂਦੀਆਂ ਕਿ ਹੋ ਸਕਦਾ ਕਿ ਰਸ਼ੀਆ ਕੋਲ ਜਾਂ ਉਹਦੀ ਏਜੰਸੀ ਜਿਹੜੀ KGB ਸੀਗੀ ਉਹਦੇ ਕੋਲ ਇਸ ਟਰੰਪ ਸਾਹਿਬ ਦੀਆਂ ਕੋਈ ਅੰਦਰਲੀਆਂ ਖਬਰਾਂ ਹੈਗੀਆਂ, ਜਿਸ ਕਿਸਮ ਦਾ ਉਹਦਾ ਬਿਹੇਵੀਅਰ ਰਿਹਾ, ਜਿਸ ਕਿਸਮ ਦੇ ਉੱਤੇ ਐਲੀਗੇਸ਼ਨ ਲੱਗਦੇ ਰਹੇ, ਜਿਸ ਕਿਸਮ ਦਾ ਉਹਦਾ ਨਿੱਜੀ ਜ਼ਿੰਦਗੀ ਦਾ ਵਰਤਾਰਾ ਰਿਹਾ ਹੈ, ਤਾਂ ਇਸ ਕਰਕੇ ਹੁਣ ਉਹ ਸਾਰੀਆਂ ਇੰਟਰਨੈਸ਼ਨਲ ਸੰਸਥਾਵਾਂ ਚੋਂ ਬਾਹਰ ਆਉਣ ਡਿਆ। ਕਦੀ ਕਹਿੰਦਾ ਕਿ ਜਿਹੜੀ USAID ਜਿਹੜੀ ਆ ਉਹਦੇ ਬਾਰੇ ਜੋ ਮਰਜ਼ੀ ਸਟੇਟਮੈਂਟ ਦੇ ਦਿੰਦਾ। ਆਪਾਂ ਪਿਛਲੀ ਵਾਰ ਵੀ ਕੀਤਾ ਸੀਗਾ, ਇੱਕ ਸਟੱਡੀ ਦੇ ਵਿੱਚ ਆਇਆ ਵੀ ਇੰਨੀ ਵਾਰੀ ਝੂਠ ਬੋਲਦਾ ਬੰਦਾ, ਮਤਲਬ ਲਗਾਤਾਰ ਬੋਲਣਾ, ਲਗਾਤਾਰ ਧੌਂਸ ਦੇਣੀ, ਲਗਾਤਾਰ ਦਬਦਬਾ ਕਾਇਮ ਕਰਨਾ, ਅਮਰੀਕਾ ਫਸਟ ਦੀ ਗੱਲ ਕਰਨੀ। ਅਮਰੀਕਾ ਵੀ 194 95 ਦੇਸ਼ਾਂ ਚੋਂ ਇੱਕ ਦੇਸ਼ ਆ ਨਾ ਯੂਨਾਈਟਿਡ ਨੇਸ਼ਨ ਦੇ ਵਿੱਚ, ਔਰ ਇਹ ਵੀ ਡਿਪੈਂਡੈਂਟ ਹੈਗਾ। ਅਮਰੀਕਾ ਸਭ ਤੋਂ ਵੱਧ ਕਰਜ਼ਾਈ ਦੇਸ਼ ਆ ਦੁਨੀਆ ਦਾ ਇਸ ਵੇਲੇ ਸਾਰਾ ਸੀਗਾ। ਅਮਰੀਕਾ ਸਭ ਤੋਂ ਵੱਧ ਇੰਪੋਰਟ ਕਰਦਾ ਹੈ ਕਿਉਂਕਿ ਉਹਦੀਆਂ ਉਹ ਖਾਂਦੇ ਉਹਨਾਂ ਦੇ ਲੋੜਾਂ ਬਹੁਤ ਜ਼ਿਆਦੀਆਂ ਹੈ, ਰਾਅ ਮਟੀਰੀਅਲ ਕਿੱਥੋਂ ਆਉਂਦਾ ਵਾ। ਪਰ ਜਿਸ ਕਿਸਮ ਦਾ ਵਰਤਾਰਾ ਹੁਣ ਪੈਦਾ ਹੋ ਰਿਹਾ, ਇਹਦੇ ਨਾਲ ਬਹੁਤ ਵੱਡੀ ਪੋਲੀਟੀਕਲ ਸਟੇਬਿਲਿਟੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸਮਾਜ ਨੂੰ ਵੇਖਣ ਨੂੰ ਮਿਲੂਗੀ। ਡਰ ਇਸ ਦਾ ਹੈਗਾ ਵਾ ਕਿ ਜਿਹੜਾ ਯੂਰਪੀਅਨ ਜਿਹੜਾ ਸੀ, ਖਾਸ ਕਰਕੇ ਜਿਹੜੇ ਇਹ ਯੂਨਾਈਟਿਡ ਸੀਗੇ, ਚਾਹੇ ਉਹ ਨਾਟੋ ਦੇ ਥੱਲੇ ਯੂਨਾਈਟਿਡ ਸੀ, ਹੁਣ ਰੌਲਾ ਕੀ ਪਿਆ ਸੀਗਾ, ਜ਼ੈਲੈਂਸਕੀ ਜਿਹੜਾ ਸੀ ਨਾਟੋ ਦੇ ਵਿੱਚ ਆਉਣਾ ਚਾਹੁੰਦਾ ਸੀਗਾ, ਰੂਸ ਨੂੰ ਇਹ ਮਨਜ਼ੂਰ ਸੀਗਾ, ਕਿਉਂਕਿ ਜੇ ਉਹ ਆ ਜਾਂਦਾ, ਰੂਸ ਦੀ ਹਮੇਸ਼ਾ ਸਮੱਸਿਆ ਰਹੀ ਹੈ ਕਿ ਰੂਸ ਨੂੰ ਨਾ ਵਾਰਮ ਵਾਟਰ ਪੋਰਟ ਦੀ ਆਪਾਂ ਗੱਲ ਕਰਦੇ ਹਾਂ ਕਿ ਉਹੋ ਜਿਹੇ ਪਾਣੀਆਂ 'ਚ ਸਿੱਧੀ ਐਕਸੈਸ ਨਹੀਂ ਹੈਗੀ ਜਿਹੜੀ ਬੰਦਰਗਾਹਾਂ ਜਿਹੜੀ ਸਾਰਾ ਸਾਲ ਖੁੱਲੀਆਂ ਰਹਿੰਦੀਆਂ। ਜੇ ਉਹ ਵੱਡੀ ਤਾਕਤ ਹੈਗੀ ਆ ਤਾਂ ਜਾਂ ਇਸ ਤਰੀਕੇ ਦੇ ਨਾਲ ਆਲੇ ਦੁਆਲੇ ਜੇ ਉੱਥੇ ਨਾਟੋ ਬੈਠ ਜਾਂਦੀ ਆ ਤੇ ਉਹਨੂੰ ਉਹ ਜਿਹੜਾ ਉੱਥੇ ਘੇਰ ਕੇ ਰੱਖ ਲੈਂਦੇ ਉਹਦੇ ਵਿੱਚੋਂ। ਅੱਛਾ, ਦੂਸਰਾ ਪਾਸਾ ਹੈਗਾ ਕਿ ਜਿਹੜੇ ਰੂਸ ਤੋਂ ਵੱਖਰੇ ਹੋਏ 13, 14, 15 ਦੇਸ਼ ਜਿਹੜੇ ਹੈਗੇ ਆ, ਉਹ ਰਿਸੋਰਸਸ ਬਹੁਤ ਜ਼ਿਆਦੇ ਆ, ਯੂਰੇਨੀਅਮ ਬਹੁਤ ਜ਼ਿਆਦਾ ਉਹਨਾਂ ਚੋਂ, ਤੇਲ ਬਹੁਤ ਜ਼ਿਆਦਾ ਵਾ, ਗੈਸ ਬਹੁਤ, ਸਾਰੀਆਂ ਚੀਜ਼ਾਂ ਹੈਗੀਆਂ ਉਹਦੇ ਵਿੱਚੋਂ। ਵੈਸਟ ਉੱਥੇ ਪਹੁੰਚ ਜਾਊਗਾ।
ਅਮਰੀਕਾ ਉੱਥੇ ਪਹੁੰਚੂਗਾ। ਇਹਦੀਆਂ ਮਲਟੀਨੈਸ਼ਨਲ ਕਾਰਪੋਰੇਸ਼ਨਾਂ ਉਹੀ ਤਬਾਹੀ ਮਚਾਉਣਗੀਆਂ ਜਿਹੜੀ ਇਹਨਾਂ ਨੇ ਇਰਾਨ ਦੇ ਵਿੱਚ, ਇਰਾਕ ਦੇ ਵਿੱਚ, ਲੀਬੀਆ ਦੇ ਵਿੱਚ, ਸੀਰੀਆ ਦੇ ਵਿੱਚ ਜਾਂ ਲੈਟਿਨ ਅਮਰੀਕਾ, ਪੀਰੂ ਸੀ, ਚਿੱਲੀ ਸੀ, ਮੈਕਸੀਕੋ ਸੀ, ਉਹਦੇ ਵਿੱਚ ਜਾਂ ਪਾਕਿਸਤਾਨ ਦੇ ਵਿੱਚ, ਜਾਂ ਜਿਸ ਤਰੀਕੇ ਨਾਲ ਸਾਡੇ ਦੇਸ਼ ਦੇ ਵਿੱਚ ਤੜਾ ਤੜਾ ਐਲਨ ਮਸਕ ਸਾਹਿਬ ਨੂੰ ਆ ਰਹੇ ਆ, ਇੱਥੇ ਲੋਕੀ ਕੀ ਕਰਨਗੇ? ਟੈਕਨੋਲੋਜੀ ਇੰਨੀ ਹਾਵੀ ਹੋ ਗਈ ਆ ਔਰ ਇਹਦਾ ਸਭ ਤੋਂ ਵੱਡਾ ਜਿਹੜਾ ਕਾਰਨ ਹੈਗਾ ਉਹ ਗਰੀਡ ਹੈ। ਜਿਸ ਕਿਸਮ ਦਾ ਅਸੀਂ ਕਰੂਡ ਕਿਸਮ ਦਾ, ਜਿਹਨੂੰ ਇਹ ਤਾਂ ਕਰੋਨੀ ਕੈਪੀਟਲਿਜ਼ਮ ਹੁੰਦਾ ਸੀਗਾ, ਇਹ ਕੈਪੀਟਲਿਜ਼ਮ ਉਹ ਹੈਗਾ ਜਿਹੜੇ ਸਾਰੇ ਰਿਸੋਰਸਸ ਆ ਕੁਝ ਬੰਦੇ ਆਪਣੇ ਹੱਥਾਂ 'ਚ ਲੈਣਾ ਚਾਹੁੰਦੇ ਆ ਔਰ ਕੁਝ ਲੀਡਰ ਜਿਹੜੇ ਹੈਗੇ ਸਾਰੀ ਦੁਨੀਆ ਨੂੰ ਆਪਣੇ ਡੰਡੇ ਥੱਲੇ ਲਿਆਉਣਾ ਚਾਹੁੰਦੇ ਆ। ਤਾਂ ਇਹ ਪੋਸੀਬਲ ਨਹੀਂ ਹੈਗਾ। ਤਾਂ ਇਹਦੇ ਨਾਲ ਕੀ ਹੋਊਗਾ ਕਿ ਧੜੱਲੀ ਪੈਦਾ ਹੋਊਗੀ, ਅਨਸਰਟਨਟੀ ਪੈਦਾ ਹੋਊਗੀ, ਡਿਵੀਜ਼ਨ ਪੈਦਾ ਹੋਊਗੀ। ਔਰ ਇੱਕ ਪਾਸੇ ਇਹ ਆ, ਦੂਸਰੇ ਪਾਸੇ ਤੁਹਾਡੇ ਕੋਲ ਨਿਊਕਲੀਅਰ ਵੈਪਨ ਆ। ਹਰ ਦੇਸ਼ ਕੋਲ 5, 7, 10 ਦੇਸ਼ ਹੈਗੇ ਆ ਜਿਨ੍ਹਾਂ ਕੋਲ ਇੰਨੇ ਜ਼ਿਆਦਾ ਨਿਊਕਲੀਅਰ ਵੈਪਨ ਆ ਕਿ ਦੁਨੀਆ ਨੂੰ ਕਈ ਵਾਰੀ ਤਬਾਹ ਕਰ ਸਕਦੇ ਆ। ਤੁਸੀਂ ਇਰਾਨ ਨੂੰ ਕਦੀ ਦਬਕਾ ਮਾਰ ਦਿੰਦੇ ਜੋ, ਲੀਬੀਆ ਤੁਸੀਂ ਤਬਾਹ ਕਰ ਦਿੱਤਾ, ਸੀਰੀਆ ਦਾ ਕੀ ਹਾਲ ਕਰ ਦਿੱਤਾ, ਪੈਲਸਤੀਨੀਅਨ ਦਾ ਕੀ ਹਾਲ ਕਰ ਦਿੱਤਾ। ਦੁਨੀਆ ਦੇ ਵਿੱਚ ਇਕਨੋਮਿਕ ਕ੍ਰਾਈਸਿਸ ਜਿਹੜੀ ਵਿਚਾਰਧਾਰਾ ਇਸ ਵੇਲੇ ਡੋਮੀਨੇਟ ਕਰਦੀ ਆ, ਆਰਥਿਕ ਮੰਦਵਾੜਾ ਬਹੁਤ ਆ, ਜਿਹੜਾ ਕੈਨੇਡਾ ਵੀ ਸਫਰ ਕਰ ਰਿਹਾ, ਜਿਹਨੂੰ ਕਿਸੇ ਸਮੇਂ ਲੋਕੀ ਆਪਾਂ ਪੈਰਾਡਾਈਜ਼ ਔਨ ਅਰਥ ਕਹਿੰਦੇ ਹੁੰਦੇ ਸੀਗੇ, ਉਹਦੇ ਵਿੱਚ ਵੀ ਅਨਇੰਪਲੋਇਮੈਂਟ ਹੈਗੀ ਆ, ਉਹਦੇ ਵਿੱਚ ਵੀ ਮਹਿੰਗਾਈ ਆ ਗਈ ਆ, ਉਹਦੇ ਵਿੱਚ ਵੀ ਵਾਇਲੈਂਸ ਆ ਗਈ ਆ, ਉਹਦੇ ਵਿੱਚ ਵੀ ਸਾਰੀ ਕਿਸਮ ਦੀ ਜਿਹੜੀ ਹੈਗੀ ਹੇਰਾਫੇਰੀਆਂ ਉਹਦੇ ਵਿੱਚੋਂ ਆ ਗਈਆਂ। ਅਮਰੀਕਾ ਦੇ ਵਿੱਚ ਚਲੋ ਮੰਨਿਆ ਜਾਂਦਾ ਸੀ ਨਾ ਵੀ ਵਾਇਲੈਂਸ ਹੈਗੀ ਆ, ਯੂਰਪ ਦਾ ਬਹੁਤ ਬੁਰਾ ਹਾਲ ਵਾ, ਤੀਸਰੀ ਦੁਨੀਆ ਦੀ ਤਾਂ ਗੱਲ ਹੀ ਛੱਡ ਦਿਓ ਨਾ, ਅਨਸਰਟਨਟੀ ਇੰਨੀ ਜ਼ਿਆਦੀ ਹੈ। ਤਾਂ ਇਸ ਵਰਤਾਰੇ ਦੇ ਨਾਲ, ਟਰੰਪ ਦੇ ਵਰਤਾਰੇ ਦੇ ਨਾਲ ਸਮਝ ਨਹੀਂ ਆਉਂਦੀ ਕਿ ਅਮਰੀਕਾ ਨੇ ਠੀਕ ਉਹਨਾਂ ਨੂੰ ਚੁਣ ਲਿਆ, ਉਹਨਾਂ ਦਾ ਇੰਟਰਸਟ ਆਪਣਾ ਹੋ ਸਕਦਾ, ਪਰ ਅਮਰੀਕਾ ਆਈਸੋਲੇਸ਼ਨ 'ਚ ਨਹੀਂ ਰਹਿ ਸਕਦਾ। ਕੋਈ ਵੀ ਦੇਸ਼ ਇਸ ਵੇਲੇ ਆਈਸੋਲੇਸ਼ਨ 'ਚ ਨਹੀਂ ਰਹਿ ਰਿਹਾ, ਪਰ ਜਿਸ ਤਰੀਕੇ ਨਾਲ ਅਮਰੀਕਨ ਪ੍ਰੈਜ਼ੀਡੈਂਟ ਬਿਹੇਵ ਕਰ ਰਿਹਾ, ਉਹ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੇ ਸਵਾਲ ਜਿਹੜੇ ਆ ਉਹ ਪੈਦਾ ਕਰੂਗਾ ਔਰ ਅੰਤਰਰਾਸ਼ਟਰੀ ਪੱਧਰ ਦੇ ਉੱਤੇ, ਰੀਜਨਲ ਲੈਵਲ ਦੇ ਉੱਤੇ ਅਨਸਰਟਨਟੀ ਪੈਦਾ ਹੋਊਗੀ।
ਹੂੰ ਹੂੰ ਜੀ ਬਿਲਕੁਲ। ਇਹ ਯੂਰਪੀਅਨ ਜਿਹੜੀਆਂ ਕੰਟਰੀਜ਼ ਨੇ, ਯੂਨੀਅਨ, ਇਹਦੇ ਤੇ ਜੀ ਟੁੱਟ ਭੱਜ ਦਾ ਕੋਈ ਮਾਹੌਲ ਸਾਹਮਣੇ ਆਏਗਾ ਅਗਲੇ ਦਿਨਾਂ ਦੇ ਵਿੱਚ?
ਨਹੀਂ, ਦੇਖੋ ਯੂਰਪੀਅਨ ਯੂਨੀਅਨ ਦਾ ਵੇਖੋ, ਉਹ ਬੜੀ ਸੀ ਜਿਹੜੀ ਬ੍ਰੈਗਜ਼ਿਟ ਬਣੀ ਸੀ ਇਹਨਾਂ ਦੀ, ਜਿਹੜੀ ਜਿਹਦੇ 'ਚ ਸਾਰੇ ਦੇਸ਼ ਇਕੱਠੇ ਹੋਏ ਸੀਗੇ, ਇੱਕ ਇਕਨੋਮਿਕ ਫੋਰਮ ਬਣੀ ਸੀਗੀ ਔਰ ਉਹਦੇ ਵਿੱਚੋਂ ਵੱਡਾ ਦੇਸ਼ ਜਿਹੜਾ ਸੀਗਾ ਉਹ ਇੰਗਲੈਂਡ ਨਿਕਲ ਕੇ ਬਾਹਰ ਆ ਗਿਆ, ਜਰਮਨ ਤਕੜਾ ਹੋ ਰਿਹਾ, ਬਾਕੀ ਇਹਦੀਆਂ ਆਪਣੀਆਂ ਸਮੱਸਿਆ ਤੁਸੀਂ ਦੇਖੋ, ਫਰਾਂਸ ਦੇ ਵਿੱਚ ਦੇਖੋ, ਉੱਥੇ ਕਿਸਾਨਾਂ ਦੀ ਸਮੱਸਿਆ, ਉਹਦੀ ਕਿਸਾਨੀ ਉੱਥੇ ਹੈਗੀ ਉਹਦੇ ਵਿੱਚੋਂ ਕਰਕੇ, ਹੋਰਨਾਂ ਦੇਸ਼ਾਂ 'ਚ ਵੀ ਇਹੀ ਹਾਲ ਹੈਗਾ, ਪਾਪੂਲੇਸ਼ਨ ਲੋਕਲ ਦਾ ਡਿਕਲਾਈਨ ਹੋ ਰਿਹਾ, ਮਸਲੇ ਉਹਦੇ ਵਿੱਚੋਂ ਵੱਧ ਰਹੇ ਆ, ਹਰ ਇੱਕ ਆਪਣਾ ਇੰਟਰਸਟ ਅੱਗੇ ਲੈ ਕੇ ਚੱਲਦਾ ਹੈ, ਕੋਈ ਨਵੀਂ ਪੋਸੀਬਿਲਿਟੀ ਐਕਸਟ੍ਰੀਮ ਤੇ ਪਹੁੰਚ ਗਿਆ ਨਾ। ਇਹ ਕੈਪੀਟਲਿਜ਼ਮ ਜਿਹੜਾ ਹੈਗਾ ਵਾ ਜਾਂ ਜਿਸ ਕਿਸਮ ਦੀ ਗਰੋਥ ਹੋਈ ਆ, ਜਿਹਨੂੰ ਆਪਾਂ ਡਿਵੈਲਪਮੈਂਟ ਨਾ ਕਹੀਏ ਗਰੋਥ ਕਹੀਏ, ਉਹ ਤਾਂ ਐਕਸਟ੍ਰੀਮ ਤੇ ਪਹੁੰਚ ਗਈ। ਹੁਣ ਨਵੀਂ AI ਆ ਗਈ ਆ, ਇਲੈਕਟ੍ਰਿਕ ਵਹੀਕਲਸ ਆ ਗਏ ਆ, ਹੋਰ ਬਹੁਤ ਕੁਝ ਆ ਰਿਹਾ। ਵੀ ਤੁਸੀਂ ਘਰੋਂ ਬੈਠਿਆਂ ਆਪਣੇ ਘਰ ਦੀ, ਦੁਨੀਆ ਦੇ ਕਿਸੇ ਹਿੱਸੇ ਤੇ ਬੈਠਿਆਂ ਆਪਣੇ ਘਰ ਦੀਆਂ ਲਾਈਟਾਂ ਜਗਾ ਸਕਦੇ ਜੋ, ਤੁਸੀਂ ਸਾਇਰਨ ਵਜਾ ਸਕਦੇ ਜੋ, ਤੁਸੀਂ ਟੀਵੀ ਚਲਾ ਸਕਦੇ ਜੋ, ਤੇ ਲੋੜ ਹੀ ਨਹੀਂ ਬੰਦਿਆਂ ਦੀ। ਤੁਸੀਂ ਹੁਣ ਗਾਂਹ ਰੋਬੋਟ ਵਾਲਾ ਸਿਸਟਮ ਸ਼ੁਰੂ ਹੋ ਜਾਣਾ, ਪਾਪੂਲੇਸ਼ਨ ਤੁਹਾਡੇ ਕੋਲ ਹੈਗੀ, ਉਹਨੂੰ ਕਿਹੜੇ ਪਾਸੇ ਲੈ ਕੇ ਜਾਓਗੇ? ਤਾਂ ਯੂਰਪ ਦੀਆਂ ਆਪਣੀਆਂ ਬਹੁਤ ਵੱਡੀਆਂ ਸਮੱਸਿਆ ਹੈ। ਯੂਰਪ ਦੇ ਵਿੱਚ ਮਹਿੰਗਾਈ ਸਭ ਤੋਂ ਵੱਡੀ ਸਮੱਸਿਆ ਮਨੁੱਖ ਦੀ ਹੁੰਦੀ ਆ, ਮਹਿੰਗਾਈ ਤੇ ਬੇਰੁਜ਼ਗਾਰੀ।
ਜਦੋਂ ਮਹਿੰਗਾਈ ਤੇ ਬੇਰੁਜ਼ਗਾਰੀ ਵੱਧਦੀ ਆ ਤੇ ਉਹਦੇ ਨਾਲ ਹੁੰਦਾ ਕੀ ਆ, ਸਟੇਟਾਂ ਜਿਹੜੇ ਹੁੰਦੇ ਆ ਉਹ ਤੁਹਾਡੀਆਂ ਲੋੜਾਂ ਪੂਰੀਆਂ ਨਹੀਂ ਕਰਦੀਆਂ। ਲੋਕੀ ਜਦੋਂ ਮੰਗ ਕਰਦੇ ਆ ਤੇ ਉਹ ਫਿਰ ਕੋਅਰਸਿਵ ਹੋ ਜਾਂਦੇ ਆ, ਉਹ ਫਿਰ ਤੁਹਾਡੇ ਦੇ ਉੱਤੇ ਉਹੋ ਜਿਹੇ ਕਾਨੂੰਨ ਬਣਾਉਣੇ ਸ਼ੁਰੂ ਕਰ ਦਿੰਦੇ ਆ, ਤੁਹਾਨੂੰ ਦਬਾਉਣ ਦੀ ਗੱਲ ਕਰਦੇ ਆ, ਜਿਹੜੀ ਤੁਹਾਨੂੰ ਲਿਬਰਟੀ ਜਾਂ ਇਕੁਐਲਿਟੀ ਜਾਂ ਫਰਟਰਨਿਟੀ ਜਾਂ ਪਿਛਲੇ ਲੰਮੇ ਸਮੇਂ ਦੇ ਵਿੱਚ ਕੋਈ ਰਾਈਟਸ ਮਿਲੇ ਹੁੰਦੇ ਆ, ਉਹ ਰਾਈਟਸ ਹੌਲੀ ਹੌਲੀ ਤੁਹਾਡੇ ਤੋਂ ਖੋਹਣ ਦੀ ਗੱਲ ਕਰਦੇ ਆ। ਤੁਹਾਡੀਆਂ ਆਰਥਿਕ, ਸਮਾਜਿਕ ਤੇ ਰਾਜਨੀਤਿਕ ਜਾਂ ਹੋਰ ਮੰਗਾਂ ਜਿਹੜੀਆਂ ਹੈਗੀਆਂ, ਉਹਦਾ ਜਵਾਬ ਸਟੇਟ ਜਿਹੜਾ ਹੈਗਾ ਵਾ ਉਹ ਕਾਨੂੰਨ ਨਾਲ ਦਿੰਦਾ, ਉਹ ਡੰਡੇ ਨਾਲ ਦਿੰਦਾ, ਉਹ ਦਬਾ ਕੇ ਦਿੰਦਾ, ਭਾਵੇਂ ਉਹ ਮੀਡੀਆ ਦੇ ਉੱਤੇ ਪਾਬੰਦੀ ਲਾਈ ਜਾਂਦੀ ਵੀ ਤਾਂ ਕਿ ਪੂਰੀਆਂ ਗੱਲਾਂ ਹੀ ਨਾ ਉੱਥੇ ਪਹੁੰਚਣ, ਜਾਂ ਤੁਹਾਡੀਆਂ ਨੌਕਰੀਆਂ ਘੱਟ ਕੀਤੀਆਂ ਜਾਂਦੀਆਂ ਹੈ, ਜਾਂ ਵੇਜਸ ਉਸ ਹਿਸਾਬ ਨਾਲ ਨਹੀਂ ਵੱਧਦੀਆਂ, ਜਾਂ ਤੁਹਾਡੇ ਤੇ ਖਰਚੇ ਬਹੁਤ ਵੱਧ ਜਾਂਦੇ ਆਟੋਮੈਟਿਕਲੀ ਆ। ਤੇਲ ਮਹਿੰਗਾ ਹੋ ਗਿਆ, ਗੈਸ ਮਹਿੰਗਾ ਹੋ ਗਿਆ, ਤੁਹਾਡੀ ਇਨਕਮ ਨਾ ਵਧੀ ਤੇ ਆਪੇ ਹੀ ਤੁਸੀਂ ਤੰਗੀ ਦੇ ਵਿੱਚ ਆ ਗਏ। ਤੇ ਇਹ ਸਮੱਸਿਆ ਸਾਰੀ ਹੈ, ਇਹ ਸਿਰਫ ਇੱਥੇ ਨਹੀਂ ਹੈਗੀ ਕਿ ਅਮਰੀਕਾ ਦੇ ਵਿੱਚ ਨਹੀਂ ਹੈਗੀ ਜਾਂ ਇੰਡੀਆ 'ਚ ਨਹੀਂ ਹੈ, ਇਹ ਓਵਰਆਲ ਗਲੋਬਲ ਦੇ ਵਿੱਚ ਇੱਕ ਫਿਨੋਮੀਨਾ ਬਣ ਗਿਆ। ਖਾਸ ਕਰਕੇ ਠੀਕ ਆ, ਆਪਾਂ ਰੂਸ ਦੀ ਗੱਲ ਕਰ ਸਕਦੇ ਹਾਂ, ਸਾਡੇ ਕੋਲ ਇਨਫੋਰਮੇਸ਼ਨ ਨਹੀਂ ਆਉਂਦੀ, ਚਾਈਨਾ ਦੀ ਇਨਫੋਰਮੇਸ਼ਨ, ਪਰ ਉੱਥੇ ਵੀ ਅਨਇੰਪਲੋਇਮੈਂਟ ਹੈਗੀ ਆ, ਉੱਥੇ ਵੀ ਹੋਰ ਕਈ ਦੀ ਸਮਾਜਿਕ ਸਮੱਸਿਆ ਹੈਗੀਆਂ, ਪਾਪੂਲੇਸ਼ਨ ਡਿੱਗ ਰਹੀ ਆ, ਲੋਕੀ ਆਪਣੇ ਹੋਰ ਬੱਚੇ ਜਿਹੜੇ ਪੈਦਾ ਨਹੀਂ ਕਰ ਰਹੇ, ਉੱਥੇ ਵਿਆਹ ਘੱਟ ਕਰਾਉਣੇ ਸ਼ੁਰੂ ਕਰਤੇ। ਤੁਸੀਂ ਸਾਊਥ ਕੋਰੀਆ ਦਾ ਦੇਖਿਆ ਹੋਣਾ ਕਿ ਸਾਊਥ ਕੋਰੀਆ ਦੇ ਵਿੱਚ ਪਾਪੂਲੇਸ਼ਨ ਜਿਹੜੀ ਗਰੋਥ ਸੀ 0.26% ਤੇ ਆ ਗਈ, ਜਦੋਂ ਕਿ ਮੌਜੂਦਾ ਸਮੇਂ ਦੀ ਪਾਪੂਲੇਸ਼ਨ ਨੂੰ ਸਸਟੇਨ ਕਰਨ ਵਾਸਤੇ 2.1 ਜਿਹੜੀ ਹੋਣੀ ਆ ਉਹ ਹੋਣੀ ਚਾਹੀਦੀ ਆ। ਇੱਕ ਪਾਸੇ ਇਹ ਘਟ ਰਹੀ ਆ, ਓਲਡ ਏਜ ਦੀ ਗਿਣਤੀ ਵੱਧ ਰਹੀ ਆ, ਵਰਕਫੋਰਸ ਘਟ ਰਹੀ, ਇਹ ਦੁਨੀਆ 'ਚ ਹੀ ਵਰਤਾਰਾ ਵਾ। ਤੋ ਇਸ ਕਰਕੇ ਸਮਾਜਿਕ ਵਿਵਸਥਾ ਜਦੋਂ ਹਿੱਲੀ ਆ, ਉਹਦੇ ਨਾਲ ਅਲਟੀਮੇਟਲੀ ਤੁਹਾਡੀ ਇਕਨੋਮਿਕ ਸਿਚੁਏਸ਼ਨ ਤੇ ਵੀ ਅਸਰ ਪੈਣਾ। ਪੋਲੀਟੀਕਲ ਕਲਾਸ ਤਾਂ ਉਹੀ ਰਹਿਣੀ ਹੈ ਨਾ, ਤਾਕਤ ਦੇ ਨਾਲ ਆ ਕੇ ਤੇ ਮੁੜ ਕੇ ਉਹਨਾਂ ਨੇ ਜਿਹੜੀ ਖਾਸ ਕਰਕੇ ਆਪਣੀ ਇਨਸਿਕਿਉਰਿਟੀ ਜਿਹੜੀ ਹੈਗੀ ਆ, ਉਹ ਲੋਕਾਂ ਦੇ ਉੱਤੇ ਡੰਡਾ ਚਲਾ ਕੇ ਉਹਨੂੰ ਜਿਹੜਾ ਸਿਕਿਉਰ ਕਰਨਾ ਹੁੰਦਾ। ਤੇ ਇਹ ਕ੍ਰਾਈਸਿਸ ਸਾਰੇ ਪਾਸੇ ਇਸ ਕਿਸਮ ਦਾ ਹੈਗਾ।
ਇਸ ਜਿਹੜਾ ਕੌਮਾਂਤਰੀ ਬਦਲ ਰਿਹਾ ਮਾਹੌਲ, Bharat ਕਿੱਥੇ ਖੜੇਗਾ ਜਾਂ ਖੜਦਾ ਵਿਖਾਈ ਦੇਗਾ?
Bharat ਇੱਕ ਉਹ ਦੇਸ਼ ਵਾ ਵੀ ਜਿੱਦਾਂ ਹੁੰਦਾ ਨਾ ਇੱਕ ਸਾਡੇ ਕਿ ਨਾ ਹਾੜ ਹਰੇ ਤੇ ਨਾ ਸੌਣ ਸੁੱਕੇ, ਇਹਦਾ ਇਦਾਂ ਦਾ ਹਿਸਾਬ ਕਿਤਾਬ ਆ। ਇਹ ਲੰਮੇ ਸਮੇਂ ਤੋਂ ਜਿੱਦਾਂ ਦਾ ਆਪਾਂ ਬਹੁਤਾ ਵੀ ਕਹਿੰਦੇ ਤੇਰਾ ਭਾਣਾ ਮੀਠਾ ਲਾਗੇ, ਜੋ ਇਹ ਕਿਸਮਤ 'ਚ ਹੋਣਾ ਵਾ, ਮੈਂ ਇਦਾਂ ਹੀ ਗੁਜ਼ਾਰਾ ਕਰ ਲੂੰਗਾ। ਅਸੀਂ ਐਸਪੀਰੇਸ਼ਨਲ ਨਹੀਂ ਹੈਗੇ। ਤੇ ਚੌਥਾ ਹਿੱਸਾ ਤੁਹਾਡੀ ਆਬਾਦੀ ਜਿਹੜੀ ਆ ਉਹ ਅਨਪੜ੍ਹ ਹੋਵੇ ਤੇ ਪੜ੍ਹੇ ਲਿਖੇ ਵੀ ਮੇਰੇ ਵਰਗੇ ਹੋਣ ਵੀ ਜਿਹੜੇ ਸਿਰਫ ਉਹਨਾਂ ਨੇ ਡਿਗਰੀਆਂ ਹਾਸਲ ਕੀਤੀਆਂ ਜਾਂ ਜਿਹੜਾ ਇੱਕ ਕਿਸਮ ਦਾ ਰੋਟੀ ਪਾਣੀ ਦੀ ਪੜ੍ਹਾਈ, ਸਾਡੀ ਰੋਟੀ ਪਾਣੀ ਵਾਲੇ ਦੁਆਲੇ ਆ। ਤੇ ਰੋਟੀ ਪਾਣੀ ਦੀ ਪੜ੍ਹਾਈ ਜਿਹੜੀ ਹੈਗੀ ਆ ਉਹ ਚੰਗਾ ਮਨੁੱਖ ਬਣਾਉਣ ਦੇ ਰਸਤੇ ਦੇ ਵਿੱਚ, ਕਿਉਂਕਿ ਇਨਸਿਕਿਉਰਿਟੀ ਹੈਗੀ, ਉਹ ਤਾਂ ਨੌਕਰੀ ਵੀ ਨਹੀਂ ਮਿਲਦੀ ਉਸ ਤਰੀਕੇ ਦੇ ਨਾਲ। ਵੱਡੀ ਮੰਡੀ ਹੈਗੀ ਆ, ਇੱਥੇ ਵੀ ਤੁਸੀਂ ਦੇਖੋ ਵੀ ਜਿਸ ਕਿਸਮ ਦਾ ਵਰਤਾਰਾ ਹੋ ਰਿਹਾ, ਮਾਰਕੀਟ ਬਹੁਤ ਵੱਡੀ ਆ, 140 ਕਰੋੜ ਦੇ ਵਿੱਚੋਂ 30-35 ਕਰੋੜ ਇਦਾਂ ਦੇ ਹੈਗੇ ਆ ਜਿਨ੍ਹਾਂ ਦੀ ਪਰਚੇਜ਼ਿੰਗ ਪਾਵਰ ਵੈਸਟ ਦੇ ਬਰਾਬਰ ਹੈਗੀ ਆ।
1% ਜੇ ਆਬਾਦੀ ਦੇ ਕੋਲ ਜਿਹੜਾ ਹੈਗਾ 40% ਰਿਸੋਰਸ ਆ ਗਏ ਉਹਦੇ ਵਿੱਚੋਂ, ਹੈ ਸਪੇਸ ਬਹੁਤ ਜ਼ਿਆਦਾ ਹੈਗੀ ਆ। ਤਾਂ ਇਸ ਕਰਕੇ ਇੱਥੇ ਚੱਲੀ ਜਾਂਦਾ। ਦੂਸਰਾ, ਅਸੀਂ ਗਰੀਬੀ 'ਚ ਰਹਿਣਾ ਸਿੱਖ ਲਿਆ। ਸਾਡੀ ਗਰੀਬੀ ਕੀ ਕੱਢੀ ਸੀ ਮਨਮੋਹਨ ਸਿੰਘ ਵੇਲੇ ਵੀ ਜੇ ਕੋਈ 28 ਰੁਪਈਏ ਹੈਗੀ ਆ ਪਿੰਡ 'ਚ ਜਿਹੜੀ ਆਮਦਨ ਹੈਗੀ ਆ ਤੇ ਉਹ ਗਰੀਬ ਨਹੀਂ ਹੈਗਾ, ਸ਼ਹਿਰ 'ਚ ਹੈਗਾ 31-32 ਰੁਪਈਏ, ਉਹ ਗਰੀਬ ਨੇ। ਸਾਡੀ ਤਾਂ ਗਰੀਬੀ ਰੇਖਾ ਹੀ ਥੱਲੇ ਆ। ਅਸੀਂ 5 ਕਿਲੋ ਆਟਾ ਦੇ ਕੇ ਬਹੁਤ ਵੱਡਾ ਬੂਸਟ ਕਰਦੇ ਆ ਜੀ, ਅਸੀਂ ਲੋਕਾਂ ਦੀ ਮਦਦ ਕਰਦੇ। ਕੀ 5 ਕਿਲੋ ਆਟਾ ਖਾ ਕੇ ਜਾਂ 5 ਕਿਲੋ ਕਣਕ ਖਾ ਕੇ ਇੱਕ ਵਿਅਕਤੀ ਵਿਅਕਤੀ ਰਹਿ ਸਕਦਾ ਵਾ? ਇਹ ਠੀਕ ਹੈ ਕਿ ਸਰਵਾਈਵ ਕਰਨਾ ਉਹਨੇ। ਇਸੇ ਕਰਕੇ ਸਾਡੀ ਲਾਈਫ ਐਕਸਪੈਕਟੈਂਸੀ ਘੱਟ ਆ, ਇਸੇ ਕਰਕੇ ਸਾਡੀ ਆਬਾਦੀ ਜ਼ਿਆਦਾ ਵਾ। ਜਦੋਂ ਸਾਨੂੰ ਇਹ ਪਤਾ ਹੈ 1000 ਪਿੱਛੇ ਕਿੰਨੇ ਡਾਕਟਰ ਵਾ ਜਾਂ 1 ਲੱਖ ਪਿੱਛੇ ਕਿੰਨੇ ਡਾਕਟਰ ਵਾ, ਜਿਹੜੇ ਡਾਕਟਰ ਹੈਗੇ ਵੀ ਆ ਉਹ ਕਿੰਨੇ ਕੁ, ਉਹਨਾਂ ਦੀ ਕਿੰਨੀ ਕੈਪੇਬਿਲਿਟੀ ਆ, ਉਹਨਾਂ ਕੋਲ ਰਿਸੋਰਸਸ ਕਿੰਨੇ ਹੈਗੇ ਆ, ਜਾਂ ਦਵਾਈ ਖਰੀਦਣ ਦੀ ਲੋਕਾਂ ਕੋਲ ਪਹੁੰਚ ਹੈਗੀ ਕਿ ਨਹੀਂ ਹੈਗੀ। ਤਾਂ ਹਿੰਦੁਸਤਾਨ ਦੇ ਵਿੱਚ ਇੱਕ ਪਾਸਾ ਇਸੇ ਕਰਕੇ ਉਹਨੂੰ ਕਿਹਾ ਸੀ ਨਾ, ਮੇਰੇ ਖਿਆਲ ਉਹਨੇ ਸ਼ਰਦ ਹੁਣਾਂ ਨੇ ਕਿਹਾ ਸੀ, ਸ਼ਰਦ ਜੋਸ਼ੀ ਹੁਣਾਂ ਨੇ, ਕਿ ਦੋ ਦੇਸ਼ ਵਾ ਇੱਥੇ, ਇੱਕ ਹਿੰਦੁਸਤਾਨ ਵਾ, ਇੰਡੀਆ ਵਾ, ਇੱਕ Bharat ਵਾ। ਇੰਡੀਆ ਜਿਹੜਾ ਹੈਗਾ ਉਹ ਖਾਂਦੇ ਪੀਂਦੇ ਲੋਕਾਂ ਦਾ ਹੈਗਾ, ਹੈਗੇ ਖਾਂਦੇ ਪੀਂਦੇ ਲੋਕ ਉਹ 'ਚੋਂ ਇੱਕ ਕਲਾਸ ਹੈਗੀ ਆ। Bharat ਜਿਹੜਾ ਹੈਗਾ ਦੂਸਰੇ ਲੋਕਾਂ ਦਾ ਹੈਗਾ। ਪਰ ਇਹ ਜ਼ਰੂਰ ਹੈਗਾ ਕਿ ਇੰਨੀ ਡੈਮੋਕ੍ਰੇਸੀ ਜਿਹੜੀ ਹੈਗੀ ਆ ਉਹਨੇ ਲੋਕਾਂ ਦੀ ਆਸ ਕਾਫੀ ਲੰਮਾ ਸਮਾਂ ਜਗਾਈ ਰੱਖੀ। ਪਰ ਮੈਂ ਦੇਖਦਾ ਕਿ ਪਿਛਲੇ 10 ਸਾਲ ਦੇ ਉੱਤੋਂ ਲੋਕਾਂ ਦੀ ਜਿਹੜੀ ਪਾਰਟੀਸਪੇਸ਼ਨ ਹੈਗੀ ਆ, ਖਾਸ ਕਰਕੇ Punjab ਦੇ ਵਿੱਚ, ਉਹ ਨੈਸ਼ਨਲ ਇਲੈਕਸ਼ਨ ਦੇ ਵਿੱਚ ਦਿਨੋਂ ਦਿਨ ਘਟਦੀ ਜਾਂਦੀ ਆ। ਮੇਰੇ ਲਈ ਇਹ ਬਹੁਤ ਵੱਡੀ ਚਿੰਤਾ ਦੀ ਗੱਲ ਆ। ਅਸੀਂ ਪਾਰਟੀਸਪੇਟ ਉਦੋਂ ਕਰਦੇ ਹਾਂ ਜਦੋਂ ਸਾਡਾ ਸੰਸਥਾਵਾਂ 'ਤੇ ਵਿਸ਼ਵਾਸ ਹੁੰਦਾ, ਜਦੋਂ ਸਾਡਾ ਪੋਲੀਟੀਕਲ ਕਲਾਸ ਵਿਸ਼ਵਾਸ ਹੁੰਦਾ। ਅਸੀਂ ਕਿਉਂ ਚੁਣਦੇ ਹਾਂ ਕਿ ਸਾਡੀ ਕਿਸਮਤ ਬਦਲਣਗੇ? ਕਿਉਂ ਵਾਅਦੇ ਲੈ ਕੇ ਆਉਂਦੇ ਆ? ਹੁਣ ਤਾਂ ਵਾਅਦਿਆਂ ਨੂੰ ਵੀ ਗਰੰਟੀਆਂ ਲੈ ਤਾ, ਮਤਲਬ ਚੇਂਜ ਕਰ ਲੈਂਦੇ ਨਾ ਇਹਦੇ ਵਿੱਚੋਂ ਕਰਕੇ। ਤੋ ਇਸ ਕਰਕੇ ਅਸਰ ਤਾਂ ਪਊਗਾ। ਅਸਰ ਇਸ ਕਰਕੇ ਪਊਗਾ ਕਿ ਇੱਥੇ ਵੀ ਜੇ ਥੋੜੀ ਹਿਲਜੁਲ ਹੋਊਗੀ, ਸਰਕਾਰਾਂ ਉੱਦਾਂ ਦੇ ਕਾਨੂੰਨ ਬਣਾ ਲੈਣਗੇ। ਇੱਥੇ ਤਾਂ ਪਹਿਲਾਂ ਹੀ ਸ਼ੁਰੂ ਹੋ ਗਿਆ, ਚੰਗੀਆਂ ਯੂਨੀਵਰਸਿਟੀਆਂ ਨੂੰ ਡਿਮੋਲਿਸ਼ ਕਰਨ ਤੇ ਲੱਗੇ ਹੋਏ ਆ, ਸਰਕਾਰੀ ਖਰਚੇ ਘਟਾ ਦਿੱਤੇ ਉਹਦੇ ਉੱਤੇ, ਪ੍ਰਾਈਵੇਟ ਜਿਹੜਾ ਹੈਗਾ ਯੂਨੀਵਰਸਿਟੀਆਂ ਨੂੰ ਅੱਗੇ ਵਧਾਉਣ ਡਏ ਆ, ਹੈਂ। ਔਰ ਉਹਨਾਂ ਦੇ ਵਿੱਚ ਪ੍ਰਾਈਵੇਟ ਕੌਣ ਹੈਗੇ ਆ? ਸਾਡੀ ਅਨਫੋਰਚੂਨੇਟ ਪਾਰਟ ਆ ਕਿ ਇਸ ਸਮੇਂ 'ਚ ਹੁੰਦਾ ਸੀ ਕਿ ਬਿਜ਼ਨਸਮੈਨ ਕੋਈ ਹੁੰਦਾ ਸੀ, ਪੋਲੀਟੀਕਲ ਲੀਡਰ ਕੋਈ ਹੁੰਦਾ ਸੀਗਾ, ਦੂਸਰਾ ਕੋਈ ਹੁੰਦਾ ਸੀ। ਹੁਣ ਬਿਜ਼ਨਸਮੈਨ ਹੀ ਪੋਲੀਟੀਕਲ ਲੀਡਰ ਬਣ ਗਏ। ਜਾਂ ਜਿਹੜੇ ਪਹਿਲੋਂ ਹੁੰਦਾ ਸੀ ਵੀ ਇੱਕ ਸਮਗਲਰ ਹੁੰਦਾ ਸੀ, ਕੋਈ ਬਦਮਾਸ਼ ਹੁੰਦਾ ਸੀਗਾ, ਉਹ ਸਪੋਰਟ ਕਰਦਾ ਹੁੰਦਾ ਸੀਗਾ ਪੋਲੀਟੀਕਲ ਲੀਡਰ ਨੂੰ ਦੂਸਰੇ ਪਾਸੇ। ਹੁਣ ਤਾਂ ਸਾਡਾ AFDA ਦਾ ਡਾਟਾ ਦੱਸਦਾ ਵਾ ਕਿ ਕਿੰਨੇ ਪਰਸੈਂਟ ਲੋਕ ਉਹ ਹੈਗੇ ਆ ਜਿਨ੍ਹਾਂ ਤੇ criminal cases, serious criminal cases ਹੈਗੇ ਆ, ਜਿਨ੍ਹਾਂ ਦੀ ਬੈਕਗ੍ਰਾਉਂਡ ਇਦਾਂ ਦੀ ਹੈਗੀ ਆ, ਜਿਨ੍ਹਾਂ ਦੀ ਭਾਸ਼ਾ ਤੋਂ। ਇਸ ਕਰਕੇ ਆਉਣ ਵਾਲਾ ਸਮਾਂ ਜਿਹੜਾ ਦੁਨੀਆ ਦੇ ਵਿੱਚ, ਮੈਂ ਹੁਣ ਸਾਡੇ ਦੇਸ਼ ਦੀ ਨਹੀਂ ਗੱਲ ਕਰਦਾ, ਟਰੰਪ ਨੂੰ ਜਿਤਾਤਾ ਲੋਕਾਂ ਨੇ,
ਜੀ
ਪਰਸੈਂਟੇਜ ਜਿਹੜਾ ਸੀਗਾ ਉਹ ਆਪਣੀ ਇਲੈਕਸ਼ਨ ਤੋਂ ਇੱਕ ਮਹੀਨਾ ਪਹਿਲਾਂ ਉਹ ਦੂਸਰੇ ਕੈਂਡੀਡੇਟ ਤੋਂ ਪਿੱਛੇ ਸੀਗਾ। ਕਿਹੜੀ ਭਾਸ਼ਾ ਬੋਲੀ ਆ, ਕਿਹੜੀ ਬੋਲੀ ਬੋਲੀ ਆ, ਔਰ ਅਲਟੀਮੇਟਲੀ ਉਸ ਪਾਸੇ ਨਿਕਲ ਗਿਆ। ਸਾਡੇ ਵੀ ਕੀ ਹੁੰਦਾ, ਪਿਛਲੀਆਂ ਚੋਣਾਂ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਕਿਹੜੀ ਬੋਲੀ ਬੋਲਦੇ ਸੀਗੇ?
ਹੈਂ, ਉਹਦੇ ਬਾਰੇ ਮੰਗਲ ਸੂਤਰ ਬਾਰੇ ਤੇ ਦੂਰੀਆਂ ਹੋਰਨਾਂ ਚੀਜ਼ਾਂ ਬਾਰੇ ਜਾਂ ਦੂਸਰਿਆਂ ਬਾਰੇ। ਇਸ ਕਿਸਮ ਦੇ ਨਿਜ਼ਾਮ ਦੇ ਵਿੱਚ ਮੈਨੂੰ ਲੱਗਦਾ ਵੀ ਆਉਣ ਵਾਲਾ ਸਮਾਂ ਬਹੁਤ ਚੈਲੰਜਿੰਗ ਹੈ, ਬਹੁਤ ਬਹੁਤ ਜ਼ਿਆਦਾ ਹੈ। ਤੇ ਇਸ ਕਰਕੇ ਆਸ ਕਿਹ ਤੋਂ ਰੱਖਾਂਗੇ? ਆਸ ਤੇ ਨਾ ਆਰਗੇਨਾਈਜੇਸ਼ਨ ਤੋਂ ਹੋ ਸਕਦੀ ਹੈ, ਲੋਕਾਂ ਤੋਂ ਹੋ ਸਕਦੀ ਹੈ। ਤੇ ਲੋਕਾਂ ਦਾ ਤੇ ਪਹਿਲਾਂ ਜਿਹੜਾ ਆਪਾਂ ਖਾਸ ਕਰਕੇ ਕਹਿ ਦਈਏ ਵੀ ਵੱਡੀ ਗਿਣਤੀ ਸਰਿਆ ਪਿਆ ਟਾਈਮ ਪਾਸ।
ਬਿਲਕੁਲ ਡਾਕਟਰ ਸਾਹਿਬ, ਦੂਜੇ ਬੰਨੇ ਕੌਮਾਂਤਰੀ ਇਸ ਮਹਾਜ ਦੇ ਨਾਲ ਇੱਕ ਪ੍ਰਵਾਸ ਦਾ ਸੀ ਮਾਮਲਾ ਕਿ ਪਹਿਲਾਂ ਜਹਾਜ਼ ਭਰ ਭਰ ਜਾਂਦੇ ਰਹੇ ਭਾਰਤ ਦੇ ਵਿੱਚੋਂ, ਹੁਣ ਵਾਪਸ ਆ ਰਹੇ ਆ। ਇਹ ਪ੍ਰਵਾਸ ਦੀ ਕਹਾਣੀ ਦੇ ਵਿੱਚ ਕੋਈ ਮੋੜ ਆਏਗਾ ਜਾਂ ਕਿਵੇਂ ਰਹੇਗਾ ਇਹ, ਕਿ ਰੁਕ ਕੇ ਫਿਰ ਉਸ ਰੁਝਾਨ ਵੱਲ ਆਏਗਾ, ਕਿਸ ਤਰ੍ਹਾਂ ਦਾ ਲੱਗ ਰਿਹਾ ਜੀ?
ਨਹੀਂ, ਮੇਰੇ ਖਿਆਲ ਜਿੰਨਾ ਇਹਦੇ ਬਾਰੇ ਗੱਲਾਂ ਉੱਠੀਆਂ, ਕੋਈ 50 ਲੱਖ ਕਹੀ ਜਾਂਦਾ, ਕੋਈ 5 ਲੱਖ ਕਹੀ ਜਾਂਦਾ, ਕੋਈ 3 ਲੱਖ ਆਈ ਜਾਂਦਾ। ਅੱਜ ਤੱਕ ਕਿੰਨੇ ਬੰਦੇ ਆਏ? 400 ਬੰਦਾ ਆਇਆ, 500 ਬੰਦਾ, 1000 ਆਇਆ। ਪਿਛਲੇ ਸਾਲ 10-12 ਹਜ਼ਾਰ ਬੰਦੇ ਆਏ ਸੀਗੇ।
ਹੂੰ ਜੀ
ਤੋ ਇਹ ਵੀ ਇਹ ਇਸ਼ੂ ਬਣ ਗਿਆ ਕਿਉਂਕਿ ਇਲੈਕਸ਼ਨ ਦੇ ਵਿੱਚ ਇਸ਼ੂ ਬਣਿਆ, ਕੈਨੇਡਾ ਦੇ ਵਿੱਚ ਇਸ਼ੂ ਬਣਿਆ ਹੈਗਾ ਵਾ। ਤੇ ਇਹ ਜਿਹੜਾ ਉਹਨੂੰ ਲਿਆਉਣਾ, ਕਰਨਾ, ਸੁੱਟਣਾ, ਇਹ ਗੱਲ ਠੀਕ ਹੈਗੀ ਆ ਕਿ ਇਲੀਗਲ ਪ੍ਰਵਾਸ ਲਈ ਜ਼ਿੰਮੇਵਾਰ ਕੌਣ ਆ? ਪ੍ਰਵਾਸ ਲਈ ਨਿਜ਼ਾਮ ਜ਼ਿੰਮੇਵਾਰ ਆ। ਜਿਹੜਾ ਅਸੀਂ ਆਪਣੇ ਦੱਸ ਹੀ ਨਹੀਂ ਸਕੇ ਲੋਕਾਂ ਨੂੰ ਵੀ ਭਾਈ ਆਹ ਉੱਥੇ ਚੈਲੰਜਸ ਹੈਗੇ ਆ। ਮੈਂ ਆਉਣਾ ਹੋਵੇ ਕਿਤੇ, ਇੱਥੇ ਦੂਰ ਜਾਣਾ ਹੋਵੇ, ਦਿੱਲੀ ਜਾਣਾ ਹੋਵੇ ਜਾਂ ਪਟਿਆਲੇ ਹੀ ਆਉਣਾ ਹੋਵੇ, ਮੈਂ ਪਹਿਲਾਂ ਵੇਖੂੰਗਾ ਸਹੀ ਭਾਈ ਮੈਂ ਉੱਥੇ ਰੁਕਣਾ ਕਿੱਥੇ ਆ, ਮੈਂ ਉੱਥੇ ਕਰੂੰਗਾ ਕੀ, ਕੀ ਮੈਨੂੰ ਲੋੜ ਹੈਗੀ ਕਿ ਨਹੀਂ ਹੈਗੀ। ਅਸੀਂ ਤਾਂ ਦੂਸਰੇ ਦੇਸ਼ 'ਚ ਜਾ ਰਹੇ ਹਾਂ, ਪਰ ਇੱਕ ਮਾਫੀਆ ਖੜਾ ਹੋ ਗਿਆ। ਉਹ ਸਾਡਾ ਵੀ ਸੁਭਾਅ ਇੱਦਾਂ ਦਾ, ਬਹੁਤ ਸਾਰੇ ਕੇਸ ਇੱਥੇ ਸਾਡੇ ਹੀ ਜਾਣ ਪਛਾਣ ਵਾਲੇ ਹੈਗੇ ਜਿਨ੍ਹਾਂ ਨੇ ਆਪਣੇ ਸਕੇ ਚਾਚੇ ਤਾਇਆਂ ਨੂੰ ਨਹੀਂ ਦੱਸਿਆ ਵੀ ਮੈਂ ਚੱਲਿਆ ਵਾਂ, ਅੰਦਰ ਖਾਤੇ ਪੈਸੇ ਫੜਾ ਕੇ ਆ ਗਏ, ਜ਼ਮੀਨ ਵੇਚਤੀ। ਉਹ ਵੀ ਕਿਹਾ ਵੀ ਜ਼ਮੀਨ ਜਿਹੜਾ ਹੈਗਾ ਪਤਾ ਨਾ ਲੱਗੇ, ਪਤਾ ਉਦੋਂ ਲੱਗੇ ਜਦੋਂ ਮੈਂ ਉੱਥੇ ਚੱਲ ਜੂੰਗਾ। ਉਹ ਵੀ ਵਾਪਸ ਆਏ, ਦੋ ਜਣੇ ਆਏ ਜਿਨ੍ਹਾਂ ਜ਼ਮੀਨ ਵੇਚੀ ਸੀ ਉਹਦੇ ਵਿੱਚੋਂ। ਆਪਾਂ ਗੱਲ ਹੀ ਨਹੀਂ ਕਰਦੇ ਉਹਦੇ ਵਿੱਚੋਂ ਕਰਕੇ। ਤਾਂ ਪ੍ਰਵਾਸ ਹੈਗਾ, ਪਰ ਇਹ ਕਿਉਂਕਿ ਜਿਸ ਤਰੀਕੇ ਨਾਲ ਗਲਤ ਤਰੀਕੇ ਨਾਲ ਗਏ ਸੀ, ਇਲੀਗਲ ਤਰੀਕੇ ਨਾਲ ਗਏ ਸੀਗੇ, ਜਾਂ ਜਿੱਦਾਂ ਪਹਿਲਾਂ ਸਮਾ ਜਾਂਦੇ ਸੀਗੇ ਅਮਰੀਕਾ 'ਚ ਬਹੁਤ ਸਾਰੇ ਲੋਕ ਜਿਹੜੇ ਹੈਗੇ ਆ, 80 ਤੋਂ ਜਾਣੇ ਸ਼ੁਰੂ ਹੋ ਗਏ ਜਦੋਂ Punjab ਦੇ ਵਿੱਚ ਉਹ ਅੱਤਵਾਦੀ ਉਦੋਂ ਲੋਕੀ ਗਏ ਸੀਗੇ, ਕੁਝ ਵਿਕਟਮ ਸੀ, ਕੁਝ ਨੇ ਉੱਥੇ ਬੈਨੀਫਿਟ ਵੀ ਲਿਆ ਉਹਦੇ ਵਿੱਚੋਂ ਕਰਕੇ। ਇੱਥੋਂ ਦੀ ਇੱਕ ਪੋਲੀਟੀਕਲ ਪਾਰਟੀ ਦਾ ਲੈਟਰ ਚੱਲਦਾ ਉੱਥੇ, ਉੱਥੇ ਪੱਕੇ ਵਕੀਲ ਬੈਠੇ ਉਹਦੇ ਵਿੱਚੋਂ ਜਿਹੜੇ ਪੈਸੇ ਲੈਂਦੇ, ਸਾਰਾ ਕੁਝ ਹੁੰਦਾ ਉਹਦੇ ਵਿੱਚੋਂ। ਚੱਲਦਾ ਰਿਹਾ, ਹੁਣ ਮੁੱਦਾ ਬਣ ਗਿਆ ਉਹਦੇ ਵਿੱਚੋਂ। ਔਰ ਹੁਣ ਜਿਹੜਾ ਭਰ ਕੇ ਆਉਣ ਵਾਲੀ ਗੱਲ ਤਾਂ ਮੈਨੂੰ ਦਿਖਦੀ ਨਹੀਂ ਵੀ ਕਿੰਨੇ ਕੁ ਭਰ ਕੇ ਉੱਥੋਂ ਭੇਜ ਦੇਣਗੇ, ਕਿਉਂਕਿ ਉੱਥੋਂ ਦੀਆਂ ਕੋਰਟਸ ਵੀ ਹੈਗੀਆਂ ਅਮਰੀਕਾ 'ਚ, ਬਹੁਤ ਸਾਰੇ ਲੋਕਾਂ ਦੇ ਕੋਰਟ ਕੇਸ ਕੋਰਟ 'ਚ ਪਏ ਹੋਣਗੇ, ਕੁਛ ਨੇ ਪੋਲੀਟੀਕਲ ਲਈ ਹੋਊਗੀ। ਔਰ ਉਹਦੇ ਵਿੱਚ ਇੱਦਾਂ ਦੇ ਜੱਜ ਵੀ ਹੈਗੇ ਆ ਜਿਹੜੇ ਉਹ ਇੱਕਦਮ ਉਹਨੂੰ ਨਹੀਂ ਕਰਦੇ। ਇਹ ਤਾਂ ਵਿਚਾਰੇ ਉਹ ਦਾ ਆ ਗਏ ਜਿਹੜੇ ਪਿਛਲੇ ਟਰੰਪ ਤੋਂ ਬਾਅਦ ਜਿਹੜੇ ਫੜ ਕੇ ਅਜੇ ਉਹਨਾਂ ਨੇ ਉੱਥੇ ਆਪਣੇ ਕੈਂਪਾਂ 'ਚ ਹੀ ਰੱਖੇ ਸੀਗੇ। ਲੋਕ ਹੋਰ ਹੈਗੇ, ਹੋ ਸਕਦਾ ਉਹ ਗਾਂਹ ਪਿਛਾਂਹ ਹੋ ਜਾਣ, ਕਿੰਨਾ ਕੁ ਸਸਟੇਨ ਕਰਨਗੇ? ਕੀ ਅਮਰੀਕਾ ਸਿਰਫ ਇਸੇ ਪਾਸੇ ਵਾਲਾ? ਅਮਰੀਕਾ ਕੋਲ ਹੋਰ ਬਹੁਤ ਸਾਰੇ ਕੰਮ ਹੈਗੇ ਆ।
ਹੂੰ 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 ਜੀ ਜੀ ਬਿਲਕੁਲ।
ਇਹ ਹੈਗਾ ਕਿ ਕੈਨੇਡਾ ਇਹ ਇਸ਼ੂ ਬਹੁਤ ਵੱਡਾ ਬਣ ਗਿਆ। ਸਮੱਸਿਆ ਕੀ ਹੈ? ਮੈਂ ਨਹੀਂ ਕਹਿੰਦਾ ਵੀ ਸਮੱਸਿਆ ਨਹੀਂ, ਕੱਲ੍ਹ ਨੂੰ ਕਾਨੂੰਨ ਬਣ ਜਾਵੇ ਉਹਨਾਂ ਦਾ ਵੀ ਜਿਹੜਾ ਬੰਦਾ ਇਹਨਾਂ ਨੂੰ ਜੌਬ ਦਊਗਾ ਉਹ ਤੇ ਫਾਈਨ ਕਰਾਂਗੇ, ਕਿਉਂਕਿ ਬਹੁਤ ਹੈਵੀ ਫਾਈਨ ਐਸਟੈਬਲਿਸ਼ਮੈਂਟ 'ਚ ਲਾਉਂਦੇ ਆ। ਜੇ ਕਿ ਹੋਟਲ ਕੰਮ ਕਰਦੇ ਆ, ਰੈਸਟੋਰੈਂਟ ਤੇ ਕੰਮ ਕਰਦੇ ਆ, ਉਹ ਰੈਸਟੋਰੈਂਟ ਬੰਦ ਹੋ ਸਕਦਾ ਉਹਦਾ, ਉਹ ਤੇ ਬਹੁਤ ਵੱਡਾ ਫਾਈਨ ਲੱਗ ਸਕਦਾ ਵਾ।
ਪਰ ਹੋਰ ਬਹੁਤ ਸਾਰੇ ਤਰੀਕੇ ਹੈਗੇ ਸਾਡੇ ਜਿਸ ਤਰੀਕੇ ਨਾਲ ਕਰੀ ਜਾਂਦੇ ਆ। ਤਾਂ ਮੁੱਦਾ ਹੈਗਾ ਵਾ, ਪਰ ਮੈਨੂੰ ਨਹੀਂ ਲੱਗਦਾ ਵੀ ਏਡਾ ਵੱਡਾ, ਜਿੱਦਾਂ ਹੁਣ ਮੈਨੂੰ ਕੱਲ੍ਹ ਸੁਣ ਰਿਹਾ ਸੀ, ਦੱਸ ਰਿਹਾ 50 ਲੱਖ ਕੈਨੇਡਾ ਦਾ ਬੰਦਾ ਆ ਜਾਊਗਾ। ਇਹ 50 ਲੱਖ ਆ ਗਿਆ ਤਾਂ ਉੱਥੇ ਰਹਿਣਾ ਉੱਥੇ ਕਿੱਥੇ ਹੈਗਾ ਉੱਥੇ? ਕੰਮ ਉਹਨਾਂ ਦਾ ਕਿਹਨੇ ਕਰਨਾ ਵਿੱਚੋਂ ਕਰਕੇ? ਇਹ ਪੋਲੀਟੀਕਲ ਇਸ਼ੂ ਆ। ਸਰਕਾਰ ਉੱਥੇ ਬਣਿਆ ਵਾ, ਆਪੋਜੀਸ਼ਨ ਨੇ ਬਣਾਇਆ, ਇਹਨਾਂ ਨੇ ਬਣਾਇਆ। ਅਸਲ ਦੇ ਵਿੱਚ ਇਹ ਜਿਹੜੀ ਉਹਨਾਂ ਦਾ ਕਾਰਪੋਰੇਟ ਸਿਸਟਮ ਜਿਹੜਾ ਹੈਗਾ ਉਹਦਾ ਕ੍ਰਾਈਸਿਸ ਆ, ਕਾਰਪੋਰੇਟ ਇਕਨੋਮਿਕ ਸਿਸਟਮ ਦਾ ਕ੍ਰਾਈਸਿਸ ਆ। ਅੱਗੇ ਬਹੁਤਾ ਵੱਧ ਨਹੀਂ ਸਕਦਾ, ਸਟੈਗਨੇਟ ਹੋ ਗਿਆ। ਤੇ ਇਹ ਜਿਹੜੇ ਲੋਕ ਹੈਗੇ ਆ, ਇਹ ਉਹਦਾ ਇੱਕ ਮਤਲਬ ਉਹਦਾ ਕਾਰਨ ਦੱਸੇ ਗਏ। ਕਾਰਨ ਕਿਤੇ ਹੋਰ ਪਿਆ ਵਾ, ਜੜ੍ਹਾਂ ਕਿਤੇ ਹੋਰ ਆ। ਇਹ ਕਾਰਨ ਹੋ ਸਕਦਾ ਹੈ ਰਾਦਰ ਇਹਨਾਂ ਨੇ ਕੰਟਰੀਬਿਊਟ ਕੀਤਾ, ਕੰਟਰੀਬਿਊਟ ਕਿੰਨੇ ਪੈਸੇ ਲੈ ਕੇ ਗਏ, ਕਿੰਨੀ ਉੱਥੇ ਜਿਹੜੀ ਫੋਰਨ ਕਰੰਸੀ ਉਹਨਾਂ ਦੀ ਬੈਂਕਾਂ 'ਚ ਹੀ ਗਈ ਹੈ ਨਾ, ਉਹਨਾਂ ਦੇ ਕਾਲਜ ਯੂਨੀਵਰਸਿਟੀ ਹੈ, ਯੂਨੀਵਰਸਿਟੀ ਕਾਲਜਾਂ ਦੇ ਵਿੱਚ ਫੀਸ ਵਧਣੀ, ਲੋਕਾਂ ਨੇ ਚੀਕਾਂ ਮਾਰਨੀਆਂ, ਬਹੁਤ ਸਾਰੇ ਲੋਕ ਲੇ ਆਫ ਹੋ ਰਹੇ ਆ, ਬਹੁਤ ਸਾਰੇ ਲੋਕਾਂ ਨੂੰ ਜਿਹੜਾ ਕੰਮ ਹੈਗਾ ਵਾ ਉਹ ਜਿਹੜਾ ਜਿਹੜਾ ਕਰਦੇ ਸੀਗੇ ਘੱਟ ਪੈਸਿਆਂ ਤੇ ਕਰਦੇ ਸੀਗੇ, ਮਹਿੰਗਾਈ ਉਹਦੇ ਨਾਲ ਘਟਦੀ ਆ।
ਹੂੰ ਹੂੰ ਜੀ ਬਿਲਕੁਲ।
ਮੈਂ ਇੱਕ ਸਿੰਪਲ ਗੱਲ ਦਿੰਦਾ, ਜਿਹੜਾ ਘਰ ਇੱਕ ਲੀਗਲ ਤਰੀਕੇ ਨਾਲ ਜਾਂ ਜਿਹੜਾ ਉੱਥੇ ਗੱਲ ਲਓ ਵੀ ਉੱਥੋਂ ਦੀ ਕੋਈ ਫਰਮ ਹੈਗੀ ਆ, ਮੰਨ ਲਈ let's see that ਆਪਣੇ ਕਿਸੇ ਬੰਦੇ ਨੇ ਜਾਂ ਗੋਰੇ ਨੇ ਬਣਾਉਣਾ ਸੀ, 80,000 ਲੱਗਦਾ ਸੀ ਉਹਦਾ ਡਾਲਰ ਬਣਾਉਣ ਬਣਾਉਣ ਦਾ, ਉਹ 50,000 'ਚ ਬਣਨੇ ਸ਼ੁਰੂ ਹੋ ਗਏ।
ਹੂੰ
ਉਹ ਇਸ ਕਰਕੇ ਬਣਨੇ ਸ਼ੁਰੂ ਹੋ ਗਏ ਕਿ ਇਹ ਇਲੀਗਲ ਜਿਹੜੇ ਸੀਗੇ ਇਹ ਕੰਮ ਜ਼ਿਆਦਾ ਕਰਦੇ ਸੀ, ਪੈਸੇ ਘੱਟ ਮਿਲਦੇ ਸੀ, ਦੂਸਰੇ ਪਾਸੇ ਚੱਲਦੇ ਸੀ ਇਹਦੇ ਵਿੱਚੋਂ। ਤੇ ਜੇ ਉਹ 80 ਦਾ 90 ਹੋ ਗਿਆ ਤੇ ਫਿਰ ਉਹਨਾਂ ਨੂੰ ਵੀ ਚੀਕਾਂ ਮਾਰਨਗੇ ਉਸ ਪਾਸੇ। ਤਾਂ ਪ੍ਰਵਾਸ ਸਭ ਤੋਂ ਵੱਡੀ ਗੱਲ ਹੈਗੀ ਹੈ, ਬਾਰ-ਬਾਰ ਇਹੀ ਗੱਲ ਹੈਗੀ ਕਿ ਸਾਨੂੰ ਇੱਥੇ ਪ੍ਰਵਾਸ ਦੀ ਨੀਤੀ ਬਣਾਉਣੀ ਪਊਗੀ।
ਹੂੰ
ਅਸੀਂ ਇੱਥੇ ਗਏ ਸੀ, ਇਹਨਾਂ ਦੇ ਆ ਜਿਹੜੇ ਪ੍ਰਵਾਸੀ ਸਭਾ ਹੈਗੀ ਜਲੰਧਰ ਦੇ ਵਿੱਚ, ਇੱਕ ਇਹਨਾਂ ਨੇ ਸੈਮੀਨਾਰ ਕਰਾਇਆ ਸੀ, ਬਹੁਤ ਵਧੀਆ ਗੱਲ ਕੀਤੀ ਸੀ। ਤੇ ਜਿਹੜੇ ਉੱਥੋਂ ਦੇ ਪ੍ਰਧਾਨ ਸੀ ਮੈਡਮ, ਉਹਨਾਂ ਨੇ ਰਿਕੁਐਸਟ ਕੀਤੀ ਸੀ ਤੁਹਾਡੇ ਕੋਲ ਰਿਸੋਰਸਸ ਹੈਗੇ ਆ, ਤੁਸੀਂ ਆਪਣੇ ਤੌਰ ਤੇ ਇੱਕ ਪ੍ਰਵਾਸ ਕਮਿਸ਼ਨ ਬਣਾਓ।
ਹੂੰ
ਜਿਹੜੇ ਲੋਕ ਗਏ ਆ, ਖਾਸ ਕਰਕੇ ਬੱਚੇ ਗਏ ਆ, ਹਰ ਪਿੰਡ ਚੋਂ 10-10 20-20 30-30 ਬੱਚੇ ਗਏ ਆ, ਤੁਸੀਂ ਮੋਟੇ ਤੌਰ ਤੇ ਇੱਕ ਇੰਪੀਰੀਕਲ ਸਟੱਡੀ ਕਰਾ ਲਓ, ਉਹਨਾਂ ਨੂੰ ਪੁੱਛ ਲਓ ਵੀ ਕਿਉਂ ਜਾਂਦੇ ਆ, ਕਾਰਨ ਕੀ ਹੈਗਾ, ਉਹਨਾਂ ਨੂੰ ਗਾਈਡ ਕੌਣ ਕਰਦਾ ਹੈ, ਆਪੇ ਤੁਹਾਨੂੰ ਉਹਦੇ ਕਾਰਨ ਦਾ ਪਤਾ ਲੱਗ ਜੂ। ਇਹ ਕਹੀਏ ਵੀ ਸਾਰਾ ਇਸ ਮਹਿੰਗਾਈ ਕਰਕੇ ਚਲੇ ਗਏ ਚਾਹੇ ਬੇਰੁਜ਼ਗਾਰੀ ਕਰਕੇ ਚਲੇ, ਅੱਗੇ ਕਿਹੜੀਆਂ ਨੌਕਰੀਆਂ ਰੱਖੀਆਂ ਉਹਨਾਂ ਨੇ। ਦੂਸਰਾ ਪਾਸਾ ਸਿਸਟਮ ਦੀ ਫੇਲਿਅਰ ਆ।
ਹੂੰ ਹੂੰ
ਕਿੰਨੇ ਮਸ਼ਰੂਮ ਗਰੋਥ ਜਿਹੜੇ ਸੀ ਆ ਤੁਹਾਡੇ ਆ ਆਈਲੈਟ ਸੈਂਟਰ ਬਣ ਕੇ ਇਹਨੇ ਚੈੱਕ ਹੀ ਨਹੀਂ ਕੀਤੇ। ਹੁਣ ਤੋਂ ਆਪਾਂ ਮਾਰਨ ਲਏ ਉਹਨਾਂ ਨੂੰ, ਉਹਨਾਂ ਦੇ ਛਾਪੇ ਮਾਰਨ ਲਏ ਆ, ਔਰ ਛਾਪੇ ਮਾਰ ਕੇ ਨੈਚੁਰਲੀ ਉਹ ਤੁਸੀਂ ਫੜੋਗੇ ਉਹਨਾਂ ਨੂੰ, ਜੋ ਮਰਜ਼ੀ ਕਰੋਗੇ, ਪੈਸੇ ਵੀ ਉਹਨਾਂ ਕੋਲ ਲਓਗੇ।
ਹੂੰ ਜੀ ਜੀ
ਪਰ ਇਹ ਕਿੰਨੇ ਲੰਮੇ ਸਮੇਂ ਤੋਂ 10 20 ਸਾਲਾਂ ਤੋਂ ਚੱਲਣ ਡਿਆ ਕੰਮ, 15 ਸਾਲਾਂ ਤੋਂ। ਕੀ ਉਦੋਂ ਦੀਆਂ ਸਰਕਾਰਾਂ ਵੀ ਸੁੱਤੀਆਂ ਸੀਗੀਆਂ? ਕੀ ਹੁਣ ਵਾਲੀ ਸਰਕਾਰ ਨੇ ਵੀ ਨਹੀਂ ਵੇਖਿਆ ਵੀ ਹੋ ਕੀ ਰਿਹਾ ਵਾ? ਇੱਥੇ ਸਭ ਨੂੰ ਪਤਾ ਹੈ ਵੀ ਕਾਲਜਾਂ 'ਚ ਬੱਚੇ ਘੱਟ ਜਾਂਦੇ ਆ, ਆਈਲੈਟ ਸੈਂਟਰ ਦੇ ਵਿੱਚ ਕਲਾਸਾਂ ਲਾਉਣ ਜ਼ਿਆਦਾ ਜਾਂਦੇ ਆ, ਕੀ ਉਹ ਰੈਗੂਲਰ ਹੈਗੇ ਕਿ ਨਹੀਂ ਹੈਗੇ? ਤਾਂ ਸਿਸਟਮ ਦੀ ਫੇਲਿਅਰ ਹੈਗੀ ਆ ਤੇ ਸਾਡੀ ਸਮਾਜਿਕ ਜਿਹੜੀ ਸਮਝ ਹੈਗੀ ਆ ਉਹਦੇ ਉੱਤੇ ਮੈਨੂੰ ਲੱਗਦਾ ਵੀ ਸਾਨੂੰ ਸੋਚਣਾ ਪਊਗਾ। ਸਾਰੇ ਬਲੇਮ ਸਿਸਟਮ ਨੂੰ ਦੇਣੇ ਜਾਂ ਸਾਰੇ ਬਲੇਮ ਹੋਰਾਂ ਨੂੰ ਦੇਣੇ ਜਿਹੜੇ ਆ, ਇਹ ਵੀ ਬਹੁਤ ਹੀ ਚੰਗੀ ਗੱਲ ਨਹੀਂ।
ਹੂੰ ਜੀ ਬਿਲਕੁਲ।
ਖੈਰ, ਅੱਜ ਦੇ ਇਸ ਖਾਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਜੁੜੇ ਰਹੇ ਸਨ ਉੱਘੇ ਲੇਖਕ, ਵੱਡੇ ਰਾਜਸੀ ਮਾਹਰ ਪ੍ਰੋਫੈਸਰ ਡਾਕਟਰ ਜਗਰੂਪ ਸਿੰਘ ਸੇਖੋਂ, ਜਿਨ੍ਹਾਂ ਨੇ ਕੱਲੇ ਕੱਲੇ ਦੇਸ਼ ਦੀ ਕਹਿ ਸਕਦੇ ਹਾਂ ਕਿ ਜਿਹੜੀ ਉਹ ਨਾੜ ਨਾੜ ਫਰੋਲ ਦਿੱਤੀ ਹੈ। ਖੈਰ, ਡਾਕਟਰ ਸਾਹਿਬ, ਚੈਨਲ e-Mission Punjabi ਲਈ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ।
Thank you.
E-Mission Punjabi.